ਲੈ ਬੇਬੇ ਨੂੰ ਨਾ ਪੈਨਸ਼ਨ ਮਿਲ ਗਈ ਹੋਣੀ ਹੈਗੀ ਤੇ ਉਹਨੂੰ ਪੁੱਛਦੀ ਹੈਗੀ। ਮੈਂ ਤਾਂ ਆਪ ਮਸ਼ੀਨ ਲੈ ਕੇ ਆਉਣੀ ਹੈਗੀ ਕੱਪੜੇ ਸਿਉਣ ਵਾਲੀ ਤੇ ਪੈਸੇ ਥੋੜੇ ਜਿਹੇ ਘੱਟਦੇ ਆ। ਪੈਨਸ਼ਨ ਤਾਂ ਮਿਲ ਗਈ ਹੋਣੀ ਆ ਮੈਨੂੰ ਲੱਗਦਾ। ਚੱਲ ਮੈਂ ਮਾੜਾ ਜਿਹਾ ਫੋਨ ਲਾ ਕੇ ਪੁੱਛਦੀ ਆ। ਉਹਦਾ ਜਵਾਬ ਤਾਂ ਵਿਚਾਰੀ ਨੇ ਕਦੇ ਦਿੱਤਾ ਨਹੀਂ। ਪੈਨਸ਼ਨ ਤਾਂ ਸਾਰੀ ਆਏ ਵਾਰ ਮੈਨੂੰ ਫੜਾਉਂਦੀ ਐ।
ਹੈਲੋ।
ਹੈਲੋ।
ਰਾਜਵੀਰ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਬਈ।
ਹੋਰ ਕਿਵੇਂ ਹੋ?
ਠੀਕ ਠਾਕ ਵਧੀਆ, ਤੂੰ ਸੁਣਾ?
ਹੋਰ ਜਵਾਕ ਠੀਕ ਨੇ?
ਹਾਂ ਵਧੀਆ ਠੀਕ, ਪੜ੍ਹੀ ਜਾਂਦੇ ਜਵਾਕ ਤਾਂ।
ਅੱਛਾ। ਤੇ ਬਾਈ ਵਰਗੇ?
ਬਾਈ ਵੀ ਠੀਕ ਹੈ ਤੇਰਾ। ਤੂੰ ਕਿਵੇਂ ਲਾਇਆ ਫੋਨ?
ਤੇ ਉਹ ਉਹ ਮਾੜੀ ਜਿਹੀ ਬੇਬੇ ਨਾਲ ਗੱਲ ਕਰਵਾਇਓ।
ਬੇਬੇ ਤਾਂ ਪਤਾ ਨੀ ਘਰੇ ਹੈਗੀ ਹੈ ਕਿ ਨਾ, ਮੈਂ ਤਾਂ ਨਾ ਕੋਠੇ ਤੇ ਸੀਗੀ, ਕੱਪੜੇ ਲਾਉਂਦੀ ਸੀ।
ਅੱਛਾ, ਫੋਨ ਨਾਲ ਲੈ ਕੇ ਚੜਦੀ ਆ ਕੋਠੇ ਤੇ?
ਫੋਨ ਤਾਂ ਫਿਰ ਹੁਣ ਨਾਲ ਲਿਜਾਣੀ ਪੈਂਦਾ, ਮੈਂ ਤਾਂ ਆਵਦੀ ਮਾਂ ਨੂੰ ਲਾਉਣ ਚੜੀ ਸੀ, ਮੇਰੀ ਮਾਂ ਨਾਲ ਗੱਲ ਕਰਨੀ ਸੀ।
ਅੱਛਾ। ਚੱਲ ਤੂੰ ਤੇਰੀ ਮਾਂ ਨਾਲ ਫੇਰ ਗੱਲ ਕਰ ਲਈ, ਪਹਿਲਾਂ ਮੇਰੀ ਮਾਂ ਨਾਲ ਗੱਲ ਕਰਵਾ ਦੇ ਮੇਰੀ।
ਚੱਲ ਭਾਈ, ਮੇਰੀ ਮਾਂ ਦਾ ਤਾਂ ਕੀ ਹੈ, ਮੇਰੀ ਮਾਂ ਨਾਲ ਤਾਂ ਮੈਂ ਬਾਅਦ ਚ ਕਰ ਲੂੰਗੀ, ਛੋਡੀ ਕਰਾ ਦਾਨੀ ਮਾਮਾ ਧੀਆਂ ਦੀ, ਐਡਾ ਕੀ ਜ਼ਰੂਰੀ ਕੰਮ ਹੈ ਤੁਹਾਨੂੰ? ਤੂੰ ਬਾਅਦ ਚ ਲਾ ਲਈ, ਮੈਂ ਕਰ ਲਾਂ ਗੱਲ।
ਉਹ ਆਏ ਆ ਭਾਬੀ, ਤੇਰੀ ਮਾਂ ਕੋਲੇ ਤਾਂ ਵਿਚਾਰੀ ਕੋਲੇ ਹਨਾ ਫੋਨ ਹੈਗਾ, ਤੂੰ ਤਾਂ ਕਦੋਂ ਮਰਜ਼ੀ ਲਾ ਲਈ, ਤੇਰੀ ਤਾਂ ਗੱਲ ਹੋ ਜਾਂਦੀ ਆ। ਆ ਬੇਬੇ ਤਾਂ ਸੋਡੇ ਵਾਲੇ ਫੋਨ ਤੂੰ ਕਰਦੀ ਹੁੰਦੀ ਆ ਵਿਚਾਰੀ।
ਤੇ ਭਾਈ ਫਿਰ ਉਹੀ ਗੱਲ, ਲੈ ਲੈ ਸਾਰਾ ਦਿਨ ਪੈਨਸ਼ਨ ਆਉਂਦੀ ਹੈ ਬੇਬੇ ਦੀ, ਮੈਂ ਕਿਹੜਾ ਬੇਬੇ ਨੂੰ ਹਟਾਇਆ।
ਚੱਲ ਕੋਈ ਨਹੀਂ, ਮੈਂ ਹੀ ਲੈ ਕੇ ਦਊਂਗੀ ਬੇਬੇ ਨੂੰ ਕੋਈ ਚੱਲਦਾ ਜਾਂ ਕੋਈ ਪੁਰਾਣਾ ਲੈ ਦੂੰਗੀ ਚੱਲ।
ਕੋਈ ਨੀ ਭਾਈ, ਤੂੰ ਲੈ ਦੀ, ਅਸੀਂ ਕਿਹੜਾ ਬੇਬੇ ਨੂੰ ਐ ਆਖਿਆ ਵੀ ਅਸੀਂ ਲੈ ਕੇ ਨੀ ਦਿੰਦੇ।
ਕਰਵਾਈ ਭਾਬੀ ਗੱਲ ਛੇਤੀ, ਮੈਨੂੰ ਮਾੜਾ ਜਿਹਾ ਕੰਮ ਆਗਾ।
ਕੋਈ ਨੀ ਕਰਵਾ ਦਾਨੀ ਆ, ਤੈਨੂੰ ਤਾਂ ਕਾਹਲੀ ਹੀ ਹੁੰਦੀ ਹੈ ਜਦੋਂ ਲਾਉਣੀ ਹੁੰਦੀ ਆ ਫੋਨ।
ਹਾਂ ਹਾਂ, ਮਾੜੇ ਜਿਹਾ ਛੇਤੀ ਗੱਲ ਕਰਵਾ ਦੇ।
ਚੰਗਾ, ਕਰਾ ਦਾਨੀ ਆ।
ਠੀਕ ਹੈ ਬਈ, ਕਰਾ ਦਾਨੀ ਆ ਥੱਲੇ ਜਾ ਕੇ। ਹੁਣ ਕਿਹੜਾ ਤਾਂ ਮੈਂ ਫੋਨ ਕੱਟਦੀ ਆ, ਮੈਂ ਤੈਨੂੰ ਦੱਸਾਂ, ਥੱਲੇ ਜਾ ਕੇ ਬੇਬੇ ਦੀ ਗੱਲ ਕਰਾ ਦੂੰਗਾ, ਫੋਨ ਲਾ ਕੇ ਦੇ ਦੂੰਗੀ, ਕੋਈ ਗੱਲ ਨਹੀਂ। ਫਿਰ ਛੇਤੀ ਐਂ ਹੋ ਜਾਂਦਾ, ਛੇਤੀ ਕਰਾ ਦੇ ਮੇਰੀ ਮਾਂ ਨਾਲ ਗੱਲ। ਪਤਾ ਨਹੀਂ ਇਹ ਜੀ ਮਾਂ ਨਾਲ ਕੀ ਗੱਲ ਕਰਨੀ ਹੈ। ਉਧਰ ਹੋ ਬੈਠੀ ਹੈ ਮਾਂ, ਮੈਂ ਤਾਂ ਆਖਿਆ ਕਿਤੇ ਘਰੇ ਹੀ ਨਹੀਂ ਗਈ, ਇਹ ਕਿੱਧਰੋਂ ਆ ਕੇ ਬਹਿ ਗਈ। ਚਲਾ ਲੀੜੇ ਲਾ ਕੇ ਲੈ ਜਾਂਦੀ ਆ। ਮਿਲੇ ਕੋਈ ਕੰਮ ਹੈ ਤੂੰ ਮੈਨੂੰ ਦੱਸ ਦੇ ਵੀ ਆਹ ਕੰਮ ਹੈ। ਮੈਂ ਤਾਂ ਦੋ ਮਿੰਟਾਂ ਦੀ ਮਾਂ ਨਾਲ ਗੱਲਾਂ ਕਰਨ ਚੜੀ ਸੀ, ਉਹਦੀਆਂ ਔਖੀਆਂ ਹੋਣ ਲੱਗ ਜਾਣਗੀਆਂ ਮਾਵਾਂ ਧੀਆਂ। ਪਹਿਲਾਂ ਤਾਂ ਇਹ ਬੇਬੇ ਡਿੱਕੇ ਲਾਈ ਜਾਂਦੀ ਵਿੱਚ, ਹੁਣ ਉਹ ਕੁੜੀ ਜੀ ਕਹਿੰਦੀ ਨਾ ਤੇਰੀ ਮਾਂ ਕੋਲੇ ਤਾਂ ਫੋਨ ਹੈ, ਤੂੰ ਤਾਂ ਕਦੋਂ ਮਰਜ਼ੀ ਲਾ ਲੈ, ਕਦੋਂ ਮਰਜ਼ੀ ਗੱਲ ਕਰ ਲੈ। ਮੈਂ ਤਾਂ ਤੁਹਾਡੇ ਵਾਲੇ ਦੀ ਗੱਲ ਕਰਦੀ ਆ ਨਾ। ਫਿਰ ਤੂੰ ਲੈ ਕੇ ਦੇ ਜਾ ਮਾਂ ਨੂੰ ਆਈਫੋਨ, ਅਸੀਂ ਕੀ ਰੋਕਿਆ ਤੇਰੀ ਮਾਂ ਨੂੰ? ਮਾਵਾਂ ਧੀਆਂ ਦੀਆਂ ਸਾਰਾ ਦਿਨ ਉਹੀ ਗੱਲ, ਖਾਧੀ ਪੀਤੀ ਰੋਟੀ ਖਾ ਲੈਣ ਉਹ ਵੀ ਮਾਂ ਨੇ ਦੱਸਣਾ, ਚਾਹ ਪੀ ਲੈ ਉਹ ਵੀ ਮਾਂ ਨੇ ਦੱਸਣਾ ਵੀ ਹੁਣ ਮੈਂ ਚਾਹ ਪੀ ਕੇ ਹਟੀ ਹਾਂ, ਹੁਣ ਮੈਂ ਰੋਟੀ ਖਾ ਕੇ ਹਟੀ ਹਾਂ। ਨਾ ਸਾਰਾ ਦਿਨ ਮੇਰੇ ਫੋਨ ਤੇ ਫੋਨ ਆਈ ਜਾਂਦਾ, ਨਾਲੇ ਕਹਿ ਦੇਣਗੀਆਂ ਅਸੀਂ ਗੱਲ ਨਹੀਂ ਕਰਦੀਆਂ। ਕਰਾ ਦਾਨੀ ਆ ਗੱਲ, ਦੇਖਦੀ ਹਾਂ ਕੀ ਗੱਲਾਂ ਕਰਦੀਆਂ, ਆਪਾਂ ਨੇ ਕੀ ਸੁਣਨਾ। ਮੈਂ ਤਾਂ ਇਹਦਾ ਕੰਮ ਕਰਦੀਆਂ ਤੇ ਕੱਪੜਿਆਂ ਦੀ ਤੈਅ ਕਰਦੀ ਆਂ, ਪਰ ਇਹ ਲਾ ਕੇ ਦੇ ਦਾਨੀ ਆ ਫੋਨ, ਕਹਿ ਦੂੰਗੀ ਲੈ ਵੀ ਕਰ ਲੈ ਗੱਲ। ਨੰਬਰ ਕੱਢਾਂ ਉਹਦਾ ਹੁਣ, ਸੌ ਸਵਾਲ ਬੁੜੀ ਕਰੂਗੀ, ਪਹਿਲਾਂ ਉਹ ਪੁੱਛੂਗੀ ਕੀ ਕਹਿੰਦੀ ਸੀ, ਕਿਵੇਂ ਆਇਆ ਸੀ, ਕਾਹਤੋਂ ਆਇਆ ਸੀ ਮੇਰੀ ਕੁੜੀ ਦਾ ਫੋਨ, ਉਹਦੀ ਗੱਲ ਨਾ ਕਰਾਈ ਮੇਰੇ ਨਾਲ।
ਕਿਹਦੇ ਨਾਲ ਬੋਲਦੀ ਆਉਣੀ ਆ ਹਰਪ੍ਰੀਤ? ਕਿ ਕਿੱਦਾਂ ਫੋਨ ਫਾਨਾਗਾ?
ਤੇਰੀ ਕੁੜੀ ਦਾ ਬੇਬੇ, ਲੈ ਕਰ ਲੈ ਗੱਲ।
ਕੁੜੇ ਉਹਨੇ ਕਿਵੇਂ ਲਾ ਲਿਆ, ਤੂੰ ਮੈਨੂੰ ਉਹਦੀ ਗੱਲ ਕਰਾ ਦਿੰਦੀ।
ਤੇ ਉਹਦੀ ਤਾਂ ਆ ਗਈ ਬੇਬੇ, ਕੋਠੇ ਤੋਂ ਉੱਤਰ ਤਾਂ ਆਈ, ਹੁਣ ਉਹਦੀ ਗੱਲ ਕਰਾਉਣ ਦੀ ਜਣੇ ਦੀ ਉਹੀ ਗੱਲ ਕਰ ਲਾ ਹੁਣ ਤੂੰ ਲੱਗਿਆ ਪਿਆ।
ਹੈਲੋ।
ਹੈਲੋ, ਹਾਂ ਮਾਂ, ਕਿਵੇਂ ਆ?
ਠੀਕ ਆ ਪੁੱਤ, ਠੀਕ ਆ, ਤੂੰ ਦੱਸ ਹੋਰ ਸਾਰੇ ਜਵਾਕ ਜੱਲੇ ਵਧੀਆ ਠੀਕ ਐ?
ਸਾਰੇ ਠੀਕ ਆ, ਠੀਕ ਆ, ਵਧੀਆ। ਹਰਪ੍ਰੀਤ ਕੀ ਆਖੀ ਜਾਂਦੀ ਆ, ਕੀ ਬੋਲੀ ਜੇ ਜਾਂਦੀ ਆ?
ਭਾਈ ਕੀ ਬੋਲਣਾ ਸੀ, ਮਸਾਂ ਗੱਲ ਕਰਾਉਂਦੀ ਆ, ਤੂੰ ਫੋਨ ਲਾ ਤਾਂ ਲੈਨੀ ਐ, ਮਸਾਂ ਗੱਲ ਕਰਾਉਂਦੀ ਹੈਗੀ, ਆਖੂਗੀ ਕਿਸੇ ਦਾ ਫੋਨ ਆ, ਫਲਾਨਾ ਫੋਨ ਆ, ਮੇਰੀ ਮਾਂ ਦਾ ਫੋਨ, ਸੌ ਕਿਹਨੇ ਪਾਉਂਦੀ ਆ ਭਾਈ।
ਚੱਲ ਕੋਈ ਨੀ ਮਾਂ, ਮੈਂ ਨਾ ਤੈਨੂੰ ਫੋਨ ਲੈ ਕੇ ਦੇਊਂਗੀ, ਚੱਲਦਾ ਜਾਂ ਫੋਨ ਲੈ ਦੂੰਗੀ ਤੇ ਤੂੰ ਆਪੇ ਸਿੱਧੀ ਗੱਲ ਕਰ ਲਿਆ ਕਰਾਂਗਾ ਆਪਾਂ, ਲੋੜ ਹੀ ਨੀ ਇਹ ਤੋਂ ਫੋਨ ਮੰਗਣ ਦੀ।
ਹੋਰ ਹੋਰ ਭਾਈ ਭਾਵੇਂ ਮੈਨੂੰ ਦੂਜਾ ਛੋਟਾ ਲੈ ਕੇ ਦੇ ਦੀ, ਮੈਂ ਤੇ ਬਸ ਤੇ ਮੈਨੂੰ ਤਾਂ ਉਸ ਦੀ ਚੱਲ ਵਧੀਆ ਸੁੱਖ ਹੋ ਜਾਊਗਾ। ਇਹ ਭਾਈ ਮੇਰੇ ਨਾਲ ਗੱਲ ਨਹੀਂ ਕਰਾਉਂਦੀ, ਸੌ ਕੁਛ ਕਰਦੀ ਹੈਗੀ, ਤੇ ਤੈਨੂੰ ਪਤਾ ਇਹਦੇ ਆਪਦੇ ਭੈਣ ਭਾਈਆਂ ਦਾ ਫੋਨ ਆਉਂਦਾ, ਫੇਰ ਇਹ ਲੜਾਈਆਂ ਕਰਦੀ ਆ ਮੇਰੇ ਨਾਲ।
ਤੇਰੇ ਕੋਲ ਹੀ ਆ ਬੇਬੇ ਕਿ ਪਰੇ ਵਗ ਗਈ?
ਨਾ ਪਰੇ ਭਾਗੀ ਭਾਈ, ਹੁਣ ਤਾਂ ਹੈ ਹੀ ਨਹੀਂ ਮੇਰੇ ਕੋਲੇ।
ਅੱਛਾ, ਮੈਂ ਤੈਨੂੰ ਐਂ ਕਹਿੰਦੀ ਸੀ ਬੇਬੇ, ਤੈਨੂੰ ਪੈਨਸ਼ਨ ਮਿਲ ਗਈ?
ਹਾਂ ਪੁੱਤ, ਮਿਲ ਗਈ ਅੱਜ।
ਅੱਛਾ, ਤੂੰ ਐਂ ਕਰ, ਮੈਨੂੰ ਨਾ ਤੇਰੀ ਪੈਨਸ਼ਨ ਦੇ ਦੇ ਤੇ ਮੈਂ ਨਾ ਮਸ਼ੀਨ ਲੈਣੀ ਆ ਕੱਪੜੇ ਸਿਉਣ ਵਾਲੀ ਤੇ ਥੋੜੇ ਜਿਹੇ ਰੁਪਈਏ ਘੱਟਦੇ ਨੇ ਵਿੱਚੋਂ।
ਫੇਰ ਭਾਈ ਜਾਂ ਤਾਂ ਤੂੰ ਅੱਜ ਹੀ ਆ ਜਾ, ਫੇਰ ਲੈ ਜਾ, ਤੇ ਮੈਂ ਤਾਂ ਪੰਜ ਮਹੀਨਿਆਂ ਦੀ ਇਕੱਠੀ ਪੇਠਣ ਲਿਆਈਆਂ ਕਢਾ ਕੇ।
ਇਕੱਠੀ ਲਈ ਆ ਬੇਬੇ?
ਹਾਂ।
ਐਵੇਂ ਨਾ ਤੂੰ ਪੈਸੇ ਪੂਸੇ ਖਰਾਬ ਕਰਦੀ, ਕਿਤੇ ਕਿਸੇ ਨੂੰ ਦੇ ਨਾ ਦੇਈਂ। ਚੰਗਾ ਮੈਂ ਆਉਣੀ ਆ ਤੇ ਮੈਨੂੰ ਫੜਾ ਦੀ ਪੈਸੇ, ਮੈਂ ਤਾਂ ਤੇਰੇ ਪੈਸੇ ਸਾਂਭ ਕੇ ਰੱਖਦੀ ਹੁੰਨੀ ਆ।
ਨਾ ਕੋਈ ਨਾ, ਮੈਂ ਤਾਂ ਪੰਜ ਮਹੀਨਿਆਂ ਦੀ ਲਿਆਈਆਂ, ਚੰਗਾ ਵਧੀਆ ਹੋ ਗਿਆ, ਚੱਲ ਤਾਂ ਫੋਨ ਲਾ ਲਿਆ, ਤੇ ਜੇ ਨਹੀਂ ਫਿਰ ਮੈਂ ਹੋਰ ਪਾਸੇ ਚਲਾ ਦਿੰਦੀ, ਜੇ ਇਹ ਮੰਗ ਲੈਂਦੇ ਮੈਂ ਇਹਨਾਂ ਨੂੰ ਦੇ ਦਿੰਦੀ।
ਹਾਂ,
ਚੱਲ ਵਧੀਆ ਤੈਂ ਮੈਨੂੰ ਪੁੱਛ ਲਿਆ, ਹੁਣ ਮੈਂ ਕਿਸੇ ਨੂੰ ਨਹੀਂ ਦਿੰਦੀ, ਤੇ ਤੂੰ ਆ ਜਾ ਤੇ ਆਪਦੀ ਲੈ ਜਾ ਫੜ ਕੇ ਪਿਲਛਣ।
ਚੱਲ ਚੰਗਾ ਬੇਬੇ, ਹਰਪ੍ਰੀਤ ਨੂੰ ਨਾ ਪਤਾ ਲੱਗ ਜੇ ਨਾਲੇ।
ਨਾ ਨਾ, ਉਹਨੂੰ ਨੀ, ਉਹਨੂੰ ਤਾਂ ਮੈਂ ਦੱਸਿਆ ਹੀ ਨਹੀਂ, ਨਾ ਹੀ ਮੈਂ ਦੱਸਾਂ ਤੇ ਨਾ ਹੀ ਮੈਨੂੰ ਉਹਨੇ ਹਜੇ ਤੱਕ ਪੁੱਛਿਆ ਪਾਛਿਆ ਹੈਗਾ।
ਅੱਛਾ ਠੀਕ ਆ ਬੇਬੇ, ਚੰਗਾ।
ਹਾਂ।
ਬਸ ਨਾ ਮੈਂ ਆ ਮਸ਼ੀਨ ਜੀ ਲੈ ਲਾਂ, ਫਿਰ ਤਾਂ ਲੀੜਾ ਕੱਪੜਾ ਸਿਉਂ ਲਿਆ ਕਰੂੰਗੀ, ਰੁਪਈਏ ਮੇਰੇ ਕੋਲੇ ਵਾਧੂ ਆ ਜਾਣਗੇ।
ਚੱਲ ਕੋਈ ਨਾ ਕੋਈ ਨਾ ਭਾਈ, ਤੂੰ ਲੈ ਜਾ ਫੜ ਕੇ ਤੇ ਆਪਦੀ ਮਸ਼ੀਨ ਲੈ ਲੈ, ਤੇਰੀ ਚੀਜ਼ ਬਣ ਜੂਗੀ। ਕੋਈ ਨਾ, ਮੈਨੂੰ ਤਾਂ ਇੰਨੀ ਕੋਈ ਲੋੜ ਨਹੀਂ ਹਜੇ ਪਿਲਛਣ ਦੀ।
ਨਾਲੇ ਮਾਵਾਂ ਧੀਆਂ ਦਾ ਕੀ ਹੁੰਦਾ ਬੇਬੇ, ਹੁਣ ਜੇ ਤੇਰੇ ਤੋਂ ਨਾ ਮੰਗੂ ਤਾਂ ਫਿਰ ਹੋਰ ਕੀ ਤੋਂ ਮੰਗੂੰਗੀ ਮੈਂ?
ਕੋਈ ਨਾ ਭਾਈ, ਮਾਮਾ ਦਿੰਦੀਆਂ ਹੀ ਆਈਆਂ ਧੀਆਂ ਨੂੰ, ਉਹਦੀ ਮਾਂ ਕਿਹੜਾ ਦਿੰਦੀ ਨਹੀਂ, ਹਰਪ੍ਰੀਤ ਨੂੰ ਵੀ ਦਿੰਦੀ ਹੋਊਗੀ ਬਥੇਰਾ ਚੋਰੀਆਂ।
ਹਾਂ ਹਾਂ, ਇਹ ਤਾਂ ਗੱਲ ਠੀਕ ਆ ਬੇਬੇ ਤੇਰੀ। ਤੇ ਮੈਨੂੰ ਨਾ ਬਸ ਆਹੀ ਡਿੱਕਾ ਜਿਹਾ ਸੀਗਾ ਵੀ ਮੈਂ ਮਸ਼ੀਨ ਲੈ ਲਾਂ ਤੇ ਤਾਂ ਕਰਕੇ ਮੰਗਣੇ ਪੈ ਗਏ, ਨਹੀਂ ਤਾਂ ਮੈਂ ਤੇਥੋਂ ਕਿੱਥੇ ਮੰਗਦੀ ਸੀ।
ਨਾ।
ਚੱਲ ਕੋਈ ਨਾ, ਜੇ ਤੈਨੂੰ ਕਈ ਵਾਰੀ ਪੈਸਿਆਂ ਦੀ ਲੋੜ ਵੀ ਹੋਈ ਨਾ, ਕੋਈ ਚੀਜ਼ ਵਾਸਤੇ ਲਿਆਉਣੀ ਹੋਈ, ਕਈ ਵਾਰੀ ਦਵਾਈ ਬੂਟੀ ਲੈਣੀ ਪੈ ਜਾਂਦੀ ਹੈ, ਤੇ ਮੈਨੂੰ ਦੱਸ ਦੀ ਤੂੰ।
ਹੂੰ ਨਾ ਚੱਲ ਕੋਈ ਨਾ, ਤੂੰ ਮੈਂ ਕਿੱਦੇ ਦੀ ਪੁੱਛ ਲੈਂਦੀ, ਮੈਂ ਕਿੱਦੇ ਦੀ ਪਿੱਠ ਨਾ ਕਢਾ ਲਿਆਉਂਦੀ, ਮੇਰੇ ਤਾਂ ਇਕੱਠੀਆਂ ਹੋਈਆਂ ਪਈਆਂ ਸੀ ਕਾਏ।
ਤੇ ਫਿਰ ਬੇਬੇ ਕਿੰਨੇ ਪੈਸੇ ਆ ਤੇਰੇ ਕੋਲੇ?
ਕਰ ਲਈ ਬੇਬੇ ਗੱਲ?
ਹਾਂ ਭਾਈ, ਇਹ ਤਾਂ ਰਾਜਵੀਰ ਆ, ਬਸ ਖੈਰ ਸੁੱਖੀ ਪੁੱਛਦੀ ਸੀ, ਕਹਿੰਦੀ ਕਿਵੇਂ ਆ ਬੀਬੀ, ਵੀ ਤੈਨੂੰ ਖੰਘ ਜ਼ੁਕਾਮ ਜਾਂ ਕਹਿੰਦੀ ਵਾਲਾ ਹੋਇਆ ਪਿਆ ਸੀ।
ਅੱਛਾ, ਬਿਮਾਰ ਦਾ ਪੁੱਛਦੀ ਸੀ।
ਹਾਂ ਹਾਂ, ਬਿਮਾਰ ਦਾ ਪੁੱਛਦੀ ਸੀ ਭਾਈ ਇਹ ਤਾਂ।
ਲੈ ਬੇਬੇ ਜੇ ਕਰ ਲਈ ਗੱਲ ਤਾਂ ਫੜਾ ਦੇ, ਮੈਂ ਆਦੀ ਮਾਂ ਨੂੰ ਲਾਉਣਾ ਫੋਨ।
ਲੈ ਭਾਈ ਲੈ ਲੈ।
ਹਾਂ, ਇਹ ਤਾਂ ਹੁਣ ਭਾਈ ਗੱਲਾਂ ਕਰੀ ਜਾਊਗੀ, ਇਹਦੇ ਤਾਂ ਚੱਲੀ ਜਾਊਗਾ।
ਕੋਈ ਨਾ ਭਾਈ, ਜੇ ਆਪਾਂ ਗਵਾਂਢੀ ਕੋਲੇ ਵਗ ਜੀਏ ਲਾਉਣ, ਆਪਾਂ ਨੰਬਰ ਲੈ ਕੇ ਅਗਲਾ ਉਹ ਵੀ ਲਾ ਦਿੰਦਾ, ਤੂੰ ਤਾਂ ਮੇਰੀ ਘਰ ਦੀ ਨੂੰਹ ਹੈਗੀ।
ਫੇਰ ਕਰ ਲਈ। ਨਾ ਹੁਣ ਐ ਕਰ, ਹੁਣ ਗਵਾਂਢੀਆਂ ਦੇ ਵਗ ਜਾ, ਹੁਣ ਨੰਬਰ ਲਿਖ ਕੇ ਦੇ ਦੇਣੀ, ਹੁਣ ਗਵਾਂਢੀਆਂ ਨੇ ਜਾ ਕੇ ਲਾਇਆ, ਇੱਥੇ ਘੱਟ ਹੋਈਆਂ ਗੱਲਾਂ।
ਚੱਲ ਕੋਈ ਨਾ ਭਾਈ, ਦੋ ਦੋ ਪੈਸੇ ਆਉਂਦੇ ਭਾਈ ਹੱਥ 'ਚ ਤੇ ਮੈਂ ਤਾਂ ਆਪ ਦੀ ਲੈ ਲੂੰ ਭਾਈ, ਭਾਵੇਂ ਸਸਤੀ ਲੈ ਲਾਂ ਮੈਂ ਤਾਂ ਹਜ਼ਾਰ ਬਾਰਾਂ ਸੌ ਵਾਲੇ।
ਇੰਨਾ ਚਿਰ ਤਾਂ ਹੋ ਗਿਆ ਗੱਲਾਂ ਕਰੀ ਜਾਂਦੀਆਂ ਨੂੰ। ਨਾ ਦੋ ਪੈਸਿਆਂ ਦੀ ਗੱਲ ਕਰਦੀ ਐ ਤੇ ਪੈਨਸ਼ਨ ਤੂੰ ਅੱਜ ਕਢਾਉਣ ਗਈ ਸੀ, ਕਢਾ ਕੇ ਨਹੀਂ ਲਈ?
ਨਾ ਭਾਈ, ਉਹ ਤਾਂ ਬੰਦ ਹੀ ਹੋ ਗਈ, ਪਤਾ ਹੀ ਨਹੀਂ ਕੀ ਗੱਲ, ਮੇਰੇ ਤਾਂ ਪਿੱਛੇ ਹੀ ਨਹੀਂ ਆਈਆਂ, ਕਾਏ ਹੋ ਗਈਆਂ।
ਅੱਛਾ, ਬੰਦ ਹੋ ਗਈ।
ਹੋਰ ਬੰਦ ਹੋ ਗਈ ਭਾਈ।
ਨਾ ਫਿਰ ਐ ਕਰਦੇ ਆ ਬੇਬੇ, ਕੱਲ ਨੂੰ ਤੈਨੂੰ ਭੇਜ ਦੂੰ ਇਹਦੇ ਨਾਲ ਝਨੀਰ, ਜਾ ਕੇ ਉੱਥੇ ਫਾਰਮ ਭਰਿਆਓ।
ਚੱਲ ਦੇਖਾਂਗੇ ਭਾਈ ਕਦੋਂ ਫਾਰਮ ਭਰੇਗਾ, ਹਜੇ ਕੀ ਪਤਾ ਅਜੇ ਆਖ ਦਿੰਦੇ ਨੇ ਵੀ ਦੂਜੇ ਮਹੀਨੇ ਆਊਗੀ, ਦੂਜੇ ਮਹੀਨੇ ਆਊਗੀ।
ਨਾ ਪੰਜ ਮਹੀਨਿਆਂ ਦੀ ਹਜੇ ਤੇਰੀ ਪੈਨਸ਼ਨ ਹੀ ਨਹੀਂ ਆਈ, ਆਏ ਮਹੀਨੇ ਤੂੰ ਕਹਿੰਦਾ ਨਹੀਂ ਕਿ ਅਗਲੇ ਮਹੀਨੇ ਆਊ ਪਈ।
ਨਾ ਆਈਆਂ ਨਹੀਂ ਭਾਈ, ਆ ਵੋਟਾਂ ਬੂਟਾਂ ਦਾ ਕਰਕੇ ਬੰਦ ਬੁੰਦ ਹੋ ਗਈਆਂ ਹੋਣਗੀਆਂ।
ਮੈਨੂੰ ਤਾਂ ਬੇਬੇ ਥੋੜੇ ਜਿਹੇ ਪੈਸੇ ਚਾਹੀਦੇ ਸੀ।
ਪੈਸੇ ਭਾਈ ਫਿਰ ਹਜੇ ਮੇਰੀਆਂ ਪਿੱਛੇ ਹੀ ਨਹੀਂ ਆਈਆਂ, ਫਿਰ ਹੁਣ ਮੈਂ ਕੀ ਕਰਾਂ? ਮੇਰੇ ਤੇ ਪਿੱਛਣ ਕਈ ਮਹੀਨੇ ਹੋ ਗਏ, ਤੈਨੂੰ ਦੱਸੀ ਜਾਂਦੀ ਹਾਂ, ਪੰਜ ਛੇ ਮਹੀਨੇ ਹੋ ਗਏ ਆਈ ਨਹੀਂ। ਅੱਗੇ ਤਾਂ ਮਹੀਨੇ ਦੇ ਮਹੀਨੇ ਚੱਲ ਮੈਂ ਦੇ ਆਉਂਦੀ ਸੀ ਪਿੱਛਣ।
ਬੇਬੇ ਦੇਖ, ਠੰਡੇ ਪਾਣੀ ਨਾਲ ਹੁੰਨੇ ਆ ਔਖੇ, ਨਾਲੇ ਤੂੰ ਹੁੰਨੀ ਆ ਹੱਥ ਧੋਂਦੀ ਔਖੀ। ਮੈਂ ਤਾਂ ਨਾ ਰਸੋਈ 'ਚ ਗੀਜ਼ਰ ਲਵਾਉਣਾ ਗਰਮ ਪਾਣੀ ਵਾਲਾ।
ਚੱਲ ਕੋਈ ਨਾ ਭਾਈ, ਮੇਰੀ ਪਿੱਛਣ ਆਉਣ ਦੇ ਇਕੱਠੇ ਕਰਕੇ, ਕੋਈ ਨਾ ਤੈਨੂੰ ਦੋ ਤਿੰਨ ਮਹੀਨਿਆਂ ਦੀ ਤੈਨੂੰ ਪਿੱਛਣ ਦੇ ਦੂੰਗੀ ਤੇ ਆਪਦਾ ਗੀਜ਼ਰ ਲਵਾ ਲਈ।
ਦੋ ਤਿੰਨ ਮਹੀਨਿਆਂ ਦੀ ਕੀ, ਪੰਜ ਮਹੀਨੇ ਤਾਂ ਹੋ ਗਏ ਰੁਕੀ ਪਈ ਨੂੰ। ਜਦੋਂ ਪੰਜ ਮਹੀਨਿਆਂ ਦੀ ਆਈ, ਚੁੱਪ ਕਰਕੇ ਮੈਨੂੰ ਫੜਾ ਦੀ, ਆਪਾਂ ਉਹਦੀ ਲਵਾ ਲਾਂਗੇ ਗੀਜ਼ਰ।
ਚੱਲ ਕੋਈ ਨਾ, ਫਿਰ ਕਦੋਂ ਆ ਗਈ, ਚੱਲ ਕੋਈ ਨਾ ਫੜਾ ਦੂੰਗੀ, ਜੇ ਮਿਲੂਗੀ ਤਾਂ ਫੇਰ ਹੀ ਫੜਾਉਂਗੀ, ਹਜੇ ਕਦੋਂ ਆਈ ਨਹੀਂ, ਬੰਦੀ ਹੋਈ ਪਈ ਐ।
ਨਾ ਮੈਂ ਮਾਸੀ ਨੂੰ ਫੋਨ ਲਾ ਕੇ ਪੁੱਛ ਲੈਣੀ, ਉਹਨੂੰ ਪਤਾ ਕਰ ਲੈਣੀ ਆ ਆਪਣੇ ਜਿਹੜੇ ਉਹ ਲੱਗੀ ਹੋਈ ਐ।
ਕੀ ਪਤਾ ਭਾਈ, ਕਈ ਦੀ ਕਈ ਵਾਰੀ ਜੇ ਜ਼ਮੀਨ ਵੱਧ ਹੋਵੇ ਕਿਹੜਾ ਰੁਕ ਜਾਂਦੀ ਹੁੰਦੀ ਹੈਗੀ।
ਅੱਛਾ ਠੀਕ ਹੈ,
ਹੋਰ ਉਹਦੀ ਤੇਰੀ ਮਾਸੀ ਕੇ ਕੀ ਪਤਾ ਜ਼ਮੀਨ ਘੱਟ ਹੋਵੇ ਤਾਂ ਉਹਦੀ ਹਜੇ ਆਈ ਜਾਂਦੀ ਹੋਵੇ, ਆਪਣੇ ਸੁੱਖ ਨਾਲ ਜ਼ਮੀਨ ਵੀ ਵੱਧ ਹੈਗੀ, ਫਿਰ ਕੀ ਆ, ਰੋਕ ਰੋਕ ਦਿੰਦੇ ਨੇ।
ਠੀਕ ਹੈ, ਜ਼ਮੀਨ ਵੱਧ ਕਰਕੇ ਤੇਰੀ ਪੈਨਸ਼ਨ ਰੁਕ ਗਈ।
ਹਾਂ, ਰੋਕ ਦਿੰਦੇ ਨੇ ਭਾਈ, ਫਿਰ ਬੰਦ ਕਰ ਦਿੰਦੇ ਨੇ।
ਚੱਲ ਕੋਈ ਨਹੀਂ ਬੇਬੇ, ਮੈਂ ਆਪੇ ਪਤਾ ਕਰ ਲੂੰ, ਤੂੰ ਟੈਨਸ਼ਨ ਨਾ ਲੈ, ਮੈਂ ਕਰ ਲੂੰਗੀ ਪਤਾ ਕਿਸੇ ਤੋਂ।
ਕਹਿੰਦੀ ਮੈਂ ਪਤਾ ਕਰ ਲੂੰਗੀ, ਪਤਾ ਨੀ ਕੀ ਕਰਨ ਬਲੇਲ ਪਏਗੀ, ਕਿਤੇ ਗੱਲ ਕਰਦੀ ਨਾ ਸੁਣ ਲਈ ਹੋ। ਮੈਂ ਤਾਂ ਵੀ ਪਿੱਠਣ ਲੈ ਜਾ, ਪਿੱਠਣ ਲੈ ਜਾ ਪੰਜ ਮਹੀਨਿਆਂ ਦੀ, ਇਹ ਤਾਂ ਉਹਦੀ ਆ ਗਈ। ਹੁਣ ਤੱਕ ਤਾਂ ਇਹਨੇ ਗੱਲ ਹੀ ਨਹੀਂ ਸੀ ਛੇੜੀ, ਲੈ ਉਹਦੀ ਆ ਕੇ ਬਹਿ ਗਈ ਮੇਰੇ ਮੰਜੇ ਤੇ, ਕਹਿੰਦੀ ਮੈਂ ਤਾਂ ਗੀਜ਼ਰ ਲਵਾਉਣਾ, ਉਹਦੀ ਇਹਦੇ ਗੀਜ਼ਰ ਯਾਦ ਆ ਗਿਆ। ਦੇਖੀ ਜਾਊ ਕਿਰਾ ਤਾਂ ਮੈਂ ਤਾਂ ਕੁੜੀ ਨੂੰ ਪਿੱਠਣ ਫੜਾਉਂਗੀ, ਐਨੇ ਦੇਖੀ ਜਾਊ।
ਘਰੇ ਜਾ ਕੇ ਕੰਮ ਧੰਦਾ ਕਰਾਂ, ਫਿਰ ਐਂ ਕਰੂੰਗੀ ਬਾਗੀ ਜਾਊਂਗੀ, ਫਿਰ ਮੈਂ ਮੇਰੀ ਮਾਂ ਤੋਂ ਫੜ ਹੀ ਲਿਆਉਂਗੀ। ਲੈ ਦੇਖ ਲਾ ਨੀ ਬੇਬੇ ਤਾਂ ਉਹੀ ਗੱਲ ਆ, ਖਰਚਾ ਨਹੀਂ ਹੈਗਾ ਕਿਸੇ ਪਾਸੇ ਲਾਉਣੇ ਨਹੀਂ ਪੈਸੇ। ਸਾਢੇ ਸੱਤ ਹਜ਼ਾਰ ਰੁਪਇਆ ਇਕੱਠਾ ਕਰੀ ਬੈਠੀ ਹੈ ਪਿਲਸਣਾਂ ਦਾ। ਚੱਲ ਕੋਈ ਨਹੀਂ, ਪੰਜ ਫੜ ਲਿਆਉਂਗੀ, ਕੁਛ ਉਹ ਰੱਖ ਲੂਗੀ ਕੋਲੇ। ਨਹੀਂ ਐਂ ਕਰੂੰਗੀ ਸਾਰੀ ਫੜ ਲਿਆਉਂਗੀ, ਉਹਨੇ ਕੀ ਕਰਾਉਣੇ ਹੈਗੇ ਪੈਸੇ, ਕੰਮ ਨਹੀਂ ਵਾਸਤਾ ਨਹੀਂ ਹੈਗੇ ਉਹਦੇ।
ਲੈ ਉਹ ਕੁੜੀ ਆਊਗੀ, ਇਹ ਤਾਂ ਪਹਿਲਾਂ ਹੀ ਬਿੜਕਾਂ ਲੈਂਦੀ ਫਿਰਦੀ ਆ। ਜੇ ਇੱਥੇ ਬਹਿ ਗਈਆਂ ਮਾਵਾਂ ਧੀਆਂ, ਇਹ ਤਾਂ ਆਈ ਨਹੀਂ ਪਤਾ ਇੱਥੇ ਰਸੋਈ ਦੇ ਓਹਲੇ ਹੋ ਕੇ ਗੱਲ ਸੁਣੀ ਜਾਵੇ। ਹੋਵਾਂ ਨਾ ਤਾਂ ਮੰਜਾ ਬੈਠ ਕੇ ਝੀੜਾ ਲਾ ਉਰਲਾ ਬਾਹਰ ਝੰਬ ਦੂੰਗੀ, ਹੋਰ ਕੀ ਕਰੂੰ। ਮਾਵਾਂ ਧੀਆਂ ਦਾ ਤਾਂ ਸੌ ਪੜਦਾ ਹੁੰਦਾ ਹੈਗਾ, ਇਹ ਤਾਂ ਉਹਦੀ ਕੰਨ ਬਲੇਲ ਪੈ ਜਾਂਦੀ ਆ ਗੱਲਾਂ ਦੀ ਵੀ ਕੀ ਗੱਲਾਂ ਕਰਦੀਆਂ ਨੇ। ਫਿਰ ਤਾਂ ਉਹਲੇ ਚ ਹੋ ਹੋਈ ਬਸ ਸੁਣਦੀ ਆ ਗੱਲਾਂ, ਫਿਰ ਤਾਂ ਕੰਮ ਦਾ ਖੜੇ ਹੀ ਛੱਡ ਦਿੰਦੀ ਆ ਕਦੋਂ ਕੁੜੀ ਆ ਜਾਂਦੀ ਹੈਗੀ।
ਮੰਜਾ ਵੱਡਾ ਗਾ, ਬਾਹਰ ਛੋਟਾ ਗਾ, ਕਿਹੜਾ ਲੰਘਦਾ ਗਾ ਮੰਜਾ। ਚੱਲ ਆ ਬਾਹਰ ਝੰਬ ਦੂੰਗੀ, ਹੋਰ ਮਾਮਾ ਧੀਆਂ ਇੱਥੇ ਬਹਿ ਕੇ ਆਪਣੀਆਂ ਗੱਲਾਂ ਤਾਂ ਸੁਣਾ ਕਰਾਂਗੇ ਓਲੇ 'ਚ ਬਹਿ ਕੇ, ਉੱਥੇ ਤਾਂ ਜਮਾ ਨਹੀਂ ਗੱਲਬਾਤ ਕਰਨ ਦਿੰਦੀ। ਆ ਬਾਹਰ ਝੰਬ ਦੂੰਗੀ, ਝੰਬ ਦਿੰਨੀ ਐ ਕਰਕੇ।
ਅੱਜ ਬੇਬੇ ਸਨੇਹੀ ਅੰਦਰ ਬਾਹਰ ਲਾਈ ਪਈ ਐ, ਲੈ ਹਜੇ ਦਿਨ ਖੜਾ ਕਿੰਨਾ। ਬੇਬੇ।
ਹਾਂ ਭਾਈ।
ਕੀ ਗੱਲ ਹੋ ਗਈ? ਇੱਧਰਲਾ ਬਾਹਰ ਖੋਲ ਰੱਖਿਆ ਤੂੰ, ਇੱਧਰ ਘਰ ਵਾਲਾ ਲਾ ਰੱਖਿਆ ਹੈਗਾ।
ਘਰ ਵਾਲਾ ਭਾਈ ਮੈਨੂੰ ਨਾ ਠੰਡ ਜੀ ਲੱਗਦੀ ਆ ਅੱਜ, ਮੇਰਾ ਤੇ ਗੱਡੀ ਕੰਡਮ ਜੀ ਆ, ਤੇ ਮੈਂ ਤਾਂ ਇੱਥੇ ਮੈਂ ਕਿਹਾ ਚੱਲ ਅੰਦਰ ਬੈਠ ਜਾਂਦੀ ਆ, ਮੈਨੂੰ ਨਗਿਆ ਸਜਾ ਆ।
ਬੇਬੇ ਮੌਸਮ ਹੀ ਬੜਾ ਖਰਾਬ ਹੈਗਾ।
ਹੋਰ ਭਾਈ ਠੰਡ ਹੈ, ਮੈਨੂੰ ਤਾਂ ਸਗੋਂ ਪਾਲਾ ਲੱਗਦਾ, ਪਹਿਲਾਂ ਮੈਂ ਤਾਂ ਆਪਦਾ ਬਿਸਤਰਾ ਹੀ ਚੱਕ ਕੇ ਲਿਆਉਂਦੀ ਸੀ।
ਖੰਘ ਜ਼ੁਕਾਮ ਨਾ ਸਾਰਿਆਂ ਨੂੰ ਹੋਇਆ ਪਿਆ ਹੈਗਾ।
ਹੋਇਆ ਪਿਆ ਭਾਈ ਇਹ ਤਾਂ।
ਤੇ ਜਵਾਕ ਤਾਂ ਚੱਲ ਨਿਆਣੇ ਨਹੀਂ ਮੰਨਦੇ, ਤੇਰੀ ਗੱਲ ਵਧੀਆ ਇਹ, ਤੂੰ ਬਚਤ ਰੱਖ ਮਾੜੀ ਜੀ।
ਹੋਰ ਭਾਈ ਨਾ ਭਾਈ ਬਚਤੀ ਚੰਗੀ ਹੈਗੀ, ਤਾਈ ਤਾਂ ਮੈਂ ਆਪਦਾ ਸਨੇਹੀ ਮੈਂ ਤਾਂ ਆਪਦਾ ਅੰਦਰ ਬਹਿ ਗਈ, ਮੈਂ ਕਿਹਾ ਠੰਡ ਵਾਲੀ ਹੈਗੀ।
ਤੇ ਬੇਬੇ ਨਾ ਜੇ ਤੂੰ ਜ਼ਿਆਦਾ ਢਿੱਲੀ ਐ, ਮੈਂ ਤੈਨੂੰ ਡਾਕਟਰ ਬਣੀ ਜਾਂਦਾ ਸੀਗਾ ਇੱਧਰ, ਮੈਂ ਵੀ ਮੜੀਆਂ ਜਿਹੀਆਂ ਗੋਲੀਆਂ ਹੀ ਲਿਆਉਣੀਆਂ ਸੀਗੀਆਂ, ਮੇਰਾ ਵੀ ਗਲਾ ਜਿਹਾ ਖਰਾਬ ਹੋਇਆ ਪਿਆ।
ਨਾਲੇ ਭਾਈ ਫਿਰ ਮੈਨੂੰ ਵੀ ਲਿਆ ਦੀ ਗੋਲੀਆਂ ਤੂੰ ਨਾ ਤਾਪ ਦੀਆਂ।
ਤੇ ਮੈਂ ਡਾਕਟਰ ਨੂੰ ਇਹ ਨਾਲ ਹੀ ਸੱਦ ਲਿਆ, ਟੀਕਾ ਲਵਾ ਦੀ ਤੇਰੇ ਵਧੀਆ।
ਨਾ ਮੈਨੂੰ ਤਾਂ ਠੀਕ ਹੈ, ਜੇ ਤੇ ਆਰਾਮ ਆ ਗਿਆ ਤਾਂ ਠੀਕ ਹੈ, ਤੇ ਨਹੀਂ ਫਿਰ ਤੜਕੇ ਲਵਾਉਂਗੀ, ਤੇ ਮੈਨੂੰ ਕਿਹੜਾ ਤੂੰ ਗੋਲੀਆਂ ਲਿਆ ਦੀ।
ਗੋਲੀਆਂ ਦਾ ਵੀ ਮੈਂ ਲਿਆ ਦੂੰਗਾ, ਘੋਲ ਨਾ ਕਰੀ ਤੂੰ, ਫੇਰ ਨਾ ਬੰਦਾ ਜ਼ਿਆਦਾ ਬਿਮਾਰ ਹੋ ਜਾਂਦਾ ਹੈਗਾ।
ਨਾ ਨਾ ਭਾਈ। ਹੋ ਜਾਂਦਾ ਭਾਈ, ਇਹ ਧੂਏ ਦੇ ਨਾਲ ਨਾ ਹੁਣ ਮੌਸਮ ਜੀ ਬਾਹਲੀ ਖਰਾਬ ਹੋਈ ਪਈ ਹੈਗੀ।
ਤੇ ਤੂੰ ਇੱਧਰਲਾ ਬਾਹਰ ਕਾਹਨੂੰ ਖੋਲ ਲਿਆ? ਇੱਧਰ ਤਾਂ ਸਮਝੀ ਬਾਹਲੀ ਹਵਾ ਵੱਜਦੀ ਹੈਗੀ।
ਇੱਥੇ ਬਸ ਮੈਂ ਆਏ ਜੇ ਖੋਲ ਲੈ, ਮੈਂ ਕਿਹਾ ਸਾਲ ਕੋਈ ਵੀ ਕੋਈ ਨਾਂਦਾ ਟੱਪਦਾ ਸੌ ਮੱਥੇ ਲੱਗ ਜਾਂਦੀ ਹੈ, ਕੋਈ ਤੇ ਤਾਈ ਤੇ ਤਾਈ ਵਰਗੀ ਆ ਜਾਂਦੀ ਹੈਗੀ, ਮੈਂ ਕਿਹਾ ਇੱਥੇ ਖੜ ਜਾਂਦੀ ਹੈਗੀ।
ਆਹੋ ਬੇਬੇ, ਮੈਂ ਤੇਰੀ ਬੇਬੇ ਮੈਂ ਤੇਰੀਆਂ ਗੱਲਾਂ ਨੂੰ ਸਮਝਦਾ, ਚੁਗਲੀਆਂ ਕਰਨ ਹੁਣ ਕਿਸੇ ਦੇ ਘਰੇ ਤਾਂ ਨਹੀਂ ਜਾਇਆ ਜਾਂਦਾ, ਲੰਘਦੇ ਟੱਪਦੇ ਨੂੰ ਮੇਰੀ ਤਾਈ ਵਰਗੀ ਨੂੰ ਬੋਲ ਮਾਰ ਲਈ, ਚੁਗਲੀਆਂ ਕਰ ਲਈ ਦੋ ਮਿੰਟਾਂ।
ਤੇ ਭਾਈ ਚੁਗਲੀਆਂ ਮੈਂ ਕੀ ਦੀਆਂ ਕਰਨੀਆਂ, ਚੁਗਲੀਆਂ ਮੈਂ ਆਪਦੀ ਨੂੰਹ ਦੀਆਂ ਕਰੂੰਗੀ ਕਿ ਜਾਂ ਜਾਂ ਮੈਂ ਤੇਰੀਆਂ ਕਰੂੰਗੀ?
ਬੇਬੇ ਤੂੰ ਮਾਲਾ ਚੱਕ ਕੇ ਰਾਮ ਰਾਮ ਕਰੀ ਜਾਇਆ ਕਰ, ਕਿਉਂ ਚੁਗਲੀਆਂ ਕਰਦੀ ਹੁੰਨੀ ਐ? ਕਦੇ ਆਉਂਦੀਆਂ ਕਦੇ ਆਉਂਦੀਆਂ, ਇਹਨਾਂ ਗੱਲਾਂ ਚੋਂ ਕੀ ਕੱਢੇਂਗੀ?
ਨਾ ਨਾ ਮੈਂ ਨਹੀਂ ਭਾਈ ਚੁਗਲੀਆਂ ਕਰਨੀਆਂ ਆਪਦੇ ਜਵਾਕਾਂ ਦੀਆਂ ਚੁਗਲੀਆਂ, ਮੈਂ ਅਹ, ਕਮਲਿਆ ਵੀ ਤੁਹਾਡੀਆਂ ਹੀ ਕਰੂੰਗੀ, ਕਿਉਂ ਮੈਂ ਆਪਦੇ ਜਵਾਕਾਂ ਦੀਆਂ ਚੁਗਲੀਆਂ ਕਰੂੰਗੀ? ਮੈਂ ਨਹੀਂ ਚੁਗਲੀਆਂ ਕਰਦੀ, ਨਾ ਹੀ ਮੇਰਾ ਸੁਭਾਅ ਚੁਗਲੀ ਕਰ
ਰੱਬ ਦਾ ਨਾਂ ਲੈ ਲਿਆ ਕਰ ਰਾਮ ਰਾਮ ਦਾ, ਕਿਤੇ ਸਹਾਈ ਹੋ ਜਾਊਗਾ ਤੈਨੂੰ।
ਹੁੰਦਾ ਭਾਈ, ਰੱਬ ਦਾ ਨਾਮ ਤਾਂ ਲੈਣਾ ਜ਼ਰੂਰੀ ਹੈਗਾ।
ਆ ਮੇਰੀ ਤਾਈ ਨੀ ਤੈਨੂੰ ਨਾਮ ਜਪਣ ਦਿੰਦੀ, ਇਹ ਨੀ ਨਾਂ ਲੈਣ ਦਿੰਦੀ ਰੱਬ ਦਾ।
ਮੈਂ ਭਾਈ ਤੇਰੀ ਤਾਈ ਦਾ ਤਾਂ ਆਪਣੀ ਵਿਚਾਰੀ ਦਾ ਕੰਮ ਲੋਟ ਆਉਂਦਾ ਆ, ਲੰਘਦੀ ਟੱਪਦੀ ਭਮਾਂ ਦੀ ਕਾ ਜਵਾਕਾਂ ਨੂੰ ਬਸ ਇੱਧਰ ਲੈ ਕੇ ਜੇ ਜਾਂਦੀ ਹੁੰਦੀ ਆ, ਉਦੋਂ ਭਮਾਂ ਦੀ ਦੋ ਮਿੰਟ ਖੜ ਜੇ, ਨਹੀਂ ਵਿਚਾਰੀ ਨੂੰ ਕਿੱਥੇ ਟਾਈਮ ਲੱਗਦਾ ਹੈ।
ਬੇਬੇ ਚੁੱਪ ਕਰਕੇ ਪੈ ਜਾ ਤੂੰ, ਕਿਸੇ ਨਾਲ ਨਾ ਬੋਲੀ, ਇੱਧਰਲਾ ਬਾਹਰ ਸਮਝੀ ਭੇੜ ਕੀ ਰੱਖੀ, ਐਵੇਂ ਕੋਈ ਬੁੜੀ ਆਜੂ ਇਸੇ ਤਰ੍ਹਾਂ ਨਾ ਬੋਲੀ ਜਾਊ। ਮੈਂ ਗੋਲੀਆਂ ਲਿਆਉਣਾ ਤੇਰੇ ਵਾਸਤੇ ਵਧੀਆ।
ਚੰਗਾ ਭਾਈ ਮੈਨੂੰ ਗੋਲੀਆਂ ਲਿਆ ਦੀ। ਲੈ ਚੁਗਲੀਆਂ ਕਹਿੰਦਾ, ਹਰਪ੍ਰੀਤ ਵੀ ਉਹਲੇ ਖੜ ਖੜ ਗੱਲਾਂ ਸੁਣ ਵੀ ਕੋਈ ਚੁਗਲੀਆਂ ਕਰਦੀ ਐ, ਮੁੰਡਾ ਵੀ ਕਹਿੰਦਾ ਤੂੰ ਚੁਗਲੀਆਂ ਕਰਦੀ ਆਂ। ਵੀ ਕਮਲਿਆ ਮੈਂ ਤੁਹਾਡੀਆਂ ਚੁਗਲੀਆਂ ਕਰੂੰਗੀ? ਮੈਂ ਤਾਂ ਉਹਦਾ ਮੰਜਾ ਡਾਹ ਲਿਆ, ਇੱਥੇ ਮੇਰੀ ਧੀ ਆਊਗੀ, ਮੈਂ ਤਾਂ ਉਹਨੂੰ ਉਡੀਕੀ ਜਾਂਦੀ ਆ, ਉਹਦੀ ਮਾਰੀ ਬੈਠੀ ਆ, ਕੋਈ ਮੈਨੂੰ ਪਾਲਾ ਨਹੀਂ ਲੱਗਦਾ, ਕੋਈ ਮੈਨੂੰ ਠੰਡ ਨਹੀਂ ਲੱਗਦੀ, ਸੋਨੂੰ ਬੜਾ ਪਤਾ ਮੇਰੀਆਂ ਗੱਲਾਂ ਦਾ।
ਬੇਬੇ ਨੇ ਕਿਹਾ ਸੀਗਾ ਵੀ ਚੱਲ ਆ ਜੀ ਭਈ, ਆ ਕੇ ਪਿਲਸਣ ਲੈ ਜੀ, ਵਗ ਜਾਂ ਛੇਤੀ ਜਰਕਦੇ ਨੇ, ਕਿਤੇ ਹਰਪ੍ਰੀਤ ਨਾ ਫੜ ਲੈ ਬਰਿਆ ਕੇ ਪੈਸੇ ਬੇਬੇ ਤੋਂ। ਬੇਬੇ ਤਾਂ ਭੋਲੀ ਆ, ਉਹਦੀ ਫੜਾ ਦਿੰਦੀ ਆ।
ਆ ਬਾਈ ਵੀ ਹੈਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ। ਭੈਣੇ ਆਚਨਚੇਤ ਤੂੰ ਕਿਵੇਂ?
ਮੈਂ ਨਾ ਵੀ ਬੇਬੇ ਦਾ ਪਤਾ ਲੈਣ ਆਈ ਸੀ, ਬੇਬੇ ਨਾ ਢਿੱਲੀ ਜੀ ਸੀ ਅੱਜ ਤੜਕੇ, ਮੇਰੇ ਨਾਲ ਹੋਰੂ ਜੇ ਗੱਲ ਕਰੀ, ਮੈਂ ਕਿਹਾ ਚੱਲ ਮੈਂ ਭੱਜ ਕੇ ਪਤਾ ਲੈ ਆਵਾਂ।
ਭੈਣੇ ਮੈਨੂੰ ਤਾਂ ਹੁਣ ਮਾੜਾ ਜਿਹਾ ਪਤਾ ਲੱਗਿਆ, ਉਹ ਮਾੜਾ ਜਿਹਾ ਖੰਘ ਜ਼ੁਕਾਮ, ਐਡੀ ਕਿਹੜਾ ਢਿੱਲੀ ਐ ਬੇਬੇ?
ਬਾਈ ਬੁੜੇ ਬੰਦਿਆਂ ਤੋਂ ਉਹੀ ਗੱਲ, ਖੰਘ ਜ਼ੁਕਾਮ ਵੀ ਵੱਡੀ ਬਿਮਾਰੀ ਵਰਗਾ ਹੋ ਜਾਂਦਾ, ਤੈਨੂੰ ਪਤਾ ਆਪਣੇ ਵਰਗਾ ਤਾਂ ਹਜੇ ਝੱਲ ਲੈਂਦਾ, ਸਿਆਣੇ ਬੰਦੇ ਤੋਂ ਕਿੱਥੇ ਝੱਲੀ ਜਾਂਦੀ ਹੈ ਬਿਮਾਰੀ ਕੋਈ ਵੀ ਆ।
ਭੈਣੇ ਤੂੰ ਤਾਂ ਨਾ ਮਾੜੀ ਜੀ ਗੱਲ ਹੀ ਤੈਨੂੰ ਬੇਬੇ ਦੱਸਦੀ ਉਹਦੀ ਉੱਡ ਲੈਣੀ ਐ ਤੂੰ। ਤੂੰ ਕਿਉਂ ਐਵੇਂ ਉਹ ਕਰਦੀ ਹੁੰਨੀ ਹੈਗੀ, ਕਿਉਂ ਵਹਿਮ ਕਰੀ ਜਾਂਦੀ?
ਲੈ ਹੁਣ ਫਿਰ ਭਾਈ ਮੱਤੀ ਆ ਮੈਂ ਤਾਂ, ਮੇਰਾ ਤਾਂ ਢਿੱਡ ਮੱਚਦਾਗਾ, ਤੁਹਾਡਾ ਤਾਂ ਨਹੀਂ ਮੱਚਦਾ। ਮੈਨੂੰ ਤਾਂ ਚਿੰਤਾ ਲੱਗੀ ਪਈ ਸੀ ਬੇਬੇ ਦੀ, ਹੁਣ ਜਿੰਨਾ ਚਿਰ ਮੈਂ ਤਾਂ ਗੱਲਾਂ ਬਾਤਾਂ ਨਹੀਂ ਕਰਦੀ, ਆਪ ਦਵਾਈ ਬੂਟੀ ਨਹੀਂ ਦੇ ਕੇ ਆਉਂਦੀ, ਮੈਨੂੰ ਤਾਂ ਨਜ਼ਰ ਚੈਨ ਨਹੀਂ ਮਿਲਦਾ।
ਭੈਣੇ ਇਹੀ ਜੀ ਗੱਲ ਹੀ ਨਹੀਂ ਕੋਈ, ਮੈਂ ਤਾਂ ਐਂ ਵੀ ਆਖਿਆ ਸੀਗਾ ਬੇਬੇ ਨੂੰ ਵੀ ਮੈਂ ਤੇਰੇ ਟੀਕਾ ਲਵਾਉਣਾ ਡਾਕਟਰ ਤੋਂ, ਕਹਿੰਦੀ ਨਹੀਂ ਭਾਈ ਦੋ ਕੁ ਗੋਲੀਆਂ ਲਈ, ਐਡੀ ਤਾਂ ਕੋਈ ਗੱਲ ਹੈ ਨਹੀਂ।
ਉਹ ਐਂ ਤਾਂ ਮੈਂ ਬੇਬੇ ਨੂੰ ਕਿਹਾ ਸੀ ਬਈ ਵੀ ਟੀਕਾ ਨਾ ਲਵਾਈ, ਪਹਿਲਾਂ ਮੈਨੂੰ ਜਾ ਕੇ ਦੇਖਣ ਦੇ ਵੀ ਕਿੰਨੀ ਕੁ ਬਿਮਾਰ ਆ, ਫਿਰ ਉਹੋ ਜਿਹੇ ਹਿਸਾਬ ਨਾਲ ਨਾ ਮੈਂ ਮਾਨਸਾ ਤੋਂ ਦਵਾਈ ਦਵਾ ਲਿਆਉਂਗੀ।
ਚੰਗਾ ਭੈਣੇ ਇਤਨਾ ਮਨ ਤਾਂ ਖੜਦਾ ਨਹੀਂ, ਬੇਬੇ ਤਾਂ ਇੱਥੇ ਬੈਠਕ 'ਚ ਹੀ ਬੈਠੀ ਐ, ਮੈਂ ਇਹਨੇ ਇਹਦੇ ਵਾਸਤੇ ਗੋਲੀਆਂ ਲਿਆਉਣਾ।
ਨਾ ਬੇਬੇ ਨੂੰ ਵਿਚਾਰੀ ਨੂੰ ਕਦੇ ਗਾਹਾਂ ਵੀ ਲੈ ਜਾ ਕਰੋ ਮੰਜਾ ਇਹਦਾ, ਇਹਨੂੰ ਬੈਠਕ ਜੋਗਰੀ ਰਹਿ ਗਈ ਬਸ ਬੇਬੇ।
ਉਹ ਬੇਬੇ ਤਾਂ ਇੱਥੇ ਹੀ ਪੈਂਦੀ ਐ ਵਿਚਾਰੀ, ਥੋੜਾ ਜਿਹਾ ਬਿੜਕ ਜੀ ਰੱਖਦੀ ਐ, ਸਿਆਣੀ ਐ।
ਹਾਂ ਭਾਈ, ਸਿਆਣੇ ਬੰਦੇ ਦੀ ਤੁਸੀਂ ਨਾ ਬਿੜਕ ਰੱਖੋ, ਸਿਆਣਾ ਬੰਦਾ ਬਿੜਕ ਰੱਖੂ ਤੁਹਾਡੇ ਘਰ ਦੀ।
ਭੈਣੇ ਮੇਰੀ ਗੱਲ ਸੁਣ ਲੈ, ਆਪਾਂ ਵੀ ਕੱਲ ਨੂੰ ਬਿਰਧ ਤਾਂ ਹੋਣਾ, ਬੁੜੇ ਤਾਂ ਹੋਣਾ, ਉਹ ਸਿਆਣਾ ਬੰਦਾ ਨਾ ਬਿੜਕ ਰੱਖਦਾ, ਗੇਟ ਤੇ ਚਾਹੀਦਾ ਹੁੰਦਾ ਤਾਂ।
ਨਾ ਭਾਈ ਮੇਰੀ ਗੱਲ ਸੁਣੋ, ਆ ਹੁਣ ਤਾਂ ਚੱਲ ਮੌਸਮ ਜਿਹਾ ਠੀਕ ਆ, ਬੇਬੇ ਇੱਥੇ ਪੈ ਜਾਂਦੀ ਆ, ਆ ਜਦੋਂ ਜ਼ਿਆਦਾ ਠੰਡ ਹੋ ਗਈ ਮੰਜਾ ਗਾਹਾਂ ਲੈ ਜਾਓ, ਕਿਤੇ ਵਿਚਾਰੀ ਨੂੰ ਇੱਥੇ ਨਾ ਮਾਰ ਦਿਓ।
ਭੈਣੇ ਮੇਰੀ ਗੱਲ ਸੁਣ ਲੈ, ਤੂੰ ਐਂ ਕਿਉਂ ਕਰੀ ਜਾਂਦੀ? ਬੇਬੇ ਨੇ ਤੈਨੂੰ ਕੀ ਕਹਿਤਾ? ਐਡੀ ਤਾਂ ਕੋਈ ਠੰਡ ਨਹੀਂ ਹੋਈ ਹਜੇ।
ਬੇਬੇ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਹਜੇ ਤਾਂ ਠੰਡ ਵੀ ਨਹੀਂ ਹੋਈ, ਐਦੂ ਪਹਿਲਾਂ ਹੀ ਬੇਬੇ ਨੂੰ ਖੰਘ ਜ਼ੁਕਾਮ ਪਤਾ ਨਹੀਂ ਕਾਹਦੇ ਨਾਲ ਹੋ ਗਿਆ, ਕਿਤੇ ਹਰਪ੍ਰੀਤ ਨੇ ਉਹੀ ਗੱਲ ਠੰਡੇ ਪਾਣੀ 'ਚ ਹੱਥ ਨਾ ਮਰਵਾਤੇ ਹੁਣ, ਕੀ ਆ ਭਾਂਡੇ ਭੁੰਡੇ ਧੋਣ ਨਾ ਲਾਤੀ ਹੋਵੇ।
ਭੈਣੇ ਮੈਨੂੰ ਤੂੰ ਸੱਚੀ ਗੱਲ ਦੱਸੀ, ਕੁਛ ਤੈਨੂੰ ਬੇਬੇ ਨੇ ਜ਼ਿਆਦੇ ਗੱਲਾਂ ਕਹਿਤੀਆਂ ਵੀ ਮੈਂ ਬਾਹਲੀ ਢਿੱਲੀ ਆ?
ਬੇਬੇ ਨੇ ਤਾਂ ਮੈਨੂੰ ਕੁਛ ਨਹੀਂ ਕਿਹਾ, ਬੇਬੇ ਤਾਂ ਇੱਕ ਤੋਂ ਦੋ ਵੀ ਨਹੀਂ ਕਹਿੰਦੀ, ਨਾ ਤੈਨੂੰ ਨਾ ਹਰਪ੍ਰੀਤ ਨੂੰ, ਇਹ ਤਾਂ ਮੈਂ ਹੀ ਹਿਸਾਬ ਕਿਤਾਬ ਜਿਹਾ ਲਾ ਲੈਨੀ ਆ।
ਫੇਰ ਭੈਣੇ ਤੂੰ ਕਿਉਂ ਉੜਦੀ ਹੁੰਨੀ ਆ ਮਾੜੀ ਮਾੜੀ ਗੱਲ? ਤੈਨੂੰ ਪਤਾ ਤਾਂ ਹੈ ਬੇਬੇ ਦਾ ਸੁਭਾਅ ਕਿਹੋ ਜਾਏਗਾ।
ਨਾ ਭਾਈ ਮੈਨੂੰ ਤਾਂ ਫਿਰ ਉੱਡਣਾ ਪੈਂਦਾ, ਜਾਂ ਤੂੰ ਜਾਇਆ ਜਿਹੜਾ ਤੂੰ ਕੰਮ ਧੰਦੇ ਜਾ ਕੇ ਆਉਣਾ।
ਚੰਗਾ ਬੇਬੇ ਨੂੰ ਕਹਦੇ ਹੁਣ ਮੈਂ ਡਾਕਟਰ ਨੂੰ ਨਾਲ ਹੀ ਲਿਆਉਂਗਾ, ਟੀਕੇ ਹੀ ਲਵਾ ਦੂੰਗਾ।
ਠੀਕ ਆ ਚੰਗਾ। ਨਾ ਬੈਠੀ ਆ ਬੇਬੇ ਤਾਂ।
ਆ ਗਈ, ਕਦੋਂ ਦੀ ਡੀਕੀ ਜਾਨੀ ਆ, ਰਾਜਵੀਰ ਤਾਂ ਬਲਾਈ ਟਾਈਮ ਲਾਤਾ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਤੂੰ ਤਾਂ ਬਲਾਈ ਟਾਈਮ ਲਾਤਾ।
ਹੋਰ ਕਿਵੇਂ ਆ ਤੂੰ?
ਠੀਕ ਆ ਪੁੱਤ, ਮੈਂ ਤਾਂ ਖੰਘ ਵਾਲੀ ਹੋਈ ਪਈ ਆ ਨਾਲੇ ਤਾਂ।
ਨਾ ਖੰਘ ਬੇਬੇ ਕਾਹਦੇ ਨਾਲ ਹੋ ਗਈ ਤੈਨੂੰ?
ਪਤਾ ਨਹੀਂ ਪੁੱਤ ਕਾਹਦੇ ਨਾਲ ਹੋ ਗਈ, ਕੋਈ ਠੰਡਾ ਤੱਤਾ ਬਸ ਕੋਈ ਪਾਣੀ ਧਾਣੀ ਪੀਤਾ ਜਾਂਦਾ ਹੀ ਹੋ ਗਿਆ।
ਨਾ ਬੇਬੇ ਹਰਪ੍ਰੀਤ ਦੂਜੇ ਘਿਓ ਦਾ ਤੜਕਾ ਤਾਂ ਨਹੀਂ ਲਾਉਂਦੀ?
ਵਿੱਚੇ ਭਾਈ ਤੇਲ ਦਾ ਵੀ ਲਾ ਦਿੰਦੇ ਆ, ਵਿੱਚ ਦੂਜੇ ਘਿਓ ਦਾ ਵੀ ਲਾ ਦਿੰਦੀ ਹੈਗੀ।
ਆਪ ਤਾਂ ਇਹ ਦੇਸੀ ਪਾ ਕੇ ਖਾਂਦੇ ਹੋਣਗੇ, ਤੈਨੂੰ ਦੂਜੇ ਘਿਓ ਦਾ ਤੜਕਾ ਲਾ ਕੇ ਦੇ ਦਿੰਦੇ ਹੋਣਗੇ।
ਦੇਖੋ ਭਾਈ ਕੀ ਪਤਾ, ਮੈਂ ਕਿਹੜਾ ਕੋਲੇ ਜਾਂਦੀ ਆ ਜਾਂ ਵੀ ਮੈਂ ਚੁੱਲ੍ਹੇ ਤੇ ਜਾਂਦੀ ਆ, ਕਾਹੇ ਜਾਂ ਫੜਾ ਦਿੰਦੇ ਨੇ, ਉਹ ਜਿਹੀ ਹੱਥ ਚੱਕਵੀਂ ਖਾ ਲਈਦੀ ਆ।
ਤੂੰ ਨਾ ਐਂ ਗੌਰ ਰੱਖਿਆ ਕਰ, ਰੋਟੀ ਖਾਣ ਤੋਂ ਬਾਅਦ ਜੇ ਤੂੰ ਪਾਣੀ ਪੀਣੀ ਆ ਵੀ ਗਲ 'ਚ ਘਿਓ ਜਿਹਾ ਜੰਮਦਾ ਕਿ ਨਹੀਂ ਜੰਮਦਾ, ਫਿਰ ਤਾਂ ਦੂਜੇ ਹੀ ਹੋਊਗਾ।
ਹਾਂ ਇਹ ਵੀ ਪਤਾ ਹਨਾ ਲੱਗ ਜੂ ਆਪਾਂ ਨੂੰ।
ਕਿਤੇ ਬਿਮਾਰ ਨਾ ਹੋ ਜੀ ਬੇਬੇ, ਗੌਰ ਰੱਖਿਆ ਕਰ।
ਨਾ ਭਾਈ ਗੌਰ ਤਾਂ ਮੈਂ ਰੱਖਦੀ ਆ, ਹੁਣ ਤਾਂ ਮੈਂ ਨਾ ਛੋਲ ਲਿਆ ਕਰੂ ਨਾ ਤਾਂ ਮੋਟਾ, ਤਾਂ ਤਾਂ ਦੇਖ ਮੈਨੂੰ ਠੰਡ ਜੀ ਲੱਗੀ।
ਨਾ ਬੇਬੇ ਠੰਡ ਤਾਂ ਇੰਨੀ ਹੋਈ ਪਈ ਆ ਤੇ ਤੂੰ ਆਹ ਹੁਣ ਇੱਥੇ ਹੀ ਪਿਆ ਕਰੇਂਗੀ?
ਹੋਰ ਪੁੱਤ, ਮੈਂ ਤਾਂ ਹੁਣ ਬਿਸਤਰਾ ਲਿਆਉਂਦੀ ਸੀ, ਪਹਿਲਾਂ ਮੁੰਡਾ ਆ ਕੇ ਗਿਆ ਦੇਖ ਗਰਲਾਲ, ਮੈਨੂੰ ਕਹਿੰਦਾ ਬੇਬੇ ਤੂੰ ਅੱਜ ਸੰਦੇਹੀ ਕਹਿੰਦਾ ਅੰਦਰ ਮੰਜਾ ਡਾਹੀ ਬੈਠੀ ਆ। ਵੇ ਪੁੱਤ ਮੈਂ ਕਿਹਾ ਕੀ ਡਾਹੀ ਬੈਠੀ ਆ, ਅੱਜ ਤਾਂ ਮੇਰੀ ਗੱਡੀ ਕੰਡਮ ਹੋਈ ਪਈ ਆ। ਮੈਂ ਕਿਹਾ ਤੇ ਮੈਂ ਤਾਂ ਤਾਂ ਮੈਂ ਕਿਹਾ ਠੰਡ ਦੀ ਮਾਰੀ ਅੰਦਰ ਆ ਗਈ।
ਅੱਛਾ, ਫੇਰ ਤੂੰ ਐਂ ਕਰੀ ਬੇਬੇ, ਹੁਣ ਨਾ ਇੱਥੇ ਪਿਆ ਕਰੀ, ਤੈਨੂੰ ਪਤਾ ਟਾਈਮ ਕਿੱਡਾ ਮਾੜਾ ਗਾ, ਚੋਰੀਆਂ ਚਕਾਰੀਆਂ ਕਰਦੇ ਲੋਕ ਸਿਆਲਾਂ ਚ ਰਾਤ ਨੂੰ ਐਂ ਤੁਰੇ ਫਿਰਦੇ ਰਹਿੰਦੇ ਨੇ। ਇੱਕ ਇਹਨੂੰ ਸਮਾਰ ਕੇ ਜਿੰਦਾ ਨਹੀਂ ਲੱਗਦਾ। ਊਂ ਤਾਂ ਮੈਂ ਬਾਈ ਡੂੰਗਰ ਲਾਲ ਨੂੰ ਸੁਣਾਈ ਤਾਂ ਕੀਤੀ ਆ ਬਥੇਰੀ, ਤੂੰ ਗਾਹਾਂ ਪਿਆ ਕਰ। ਜਦੋਂ ਇੰਨੇ ਕਮਰੇ ਨੇ ਗਾਹਾਂ, ਤਿੰਨ ਕਮਰੇ ਨੇਗੇ, ਪਤਾ ਨੀ ਕਿ ਦੋ ਨੇ, ਤਿੰਨ ਨੇ, ਫਿਰ ਉਹ ਦੂਜੇ ਚ ਦੂਜੇ ਚ ਤਾਂ ਸੱਚ ਉਹਨਾਂ ਨੇ ਭਾਈ ਪੂਜਾ ਪਾਠ ਕਰਦੇ ਨੇ।
ਹਾਂ, ਦੋ ਆ ਪੁੱਤ ਗਾਹਾਂ ਕਾ। ਹਾਂ ਉਹ ਕਰਦੇ ਨੇ ਤੇ ਉਹਨਾਂ ਉਹ ਤਾਂ ਆਖਿਆ ਉਹਨਾਂ ਕਹਿੰਦੇ ਗਾਹਾਂ ਪੈ ਜਾ ਕਰ।
ਹਾਂ,
ਮੈਂ ਨਾ ਇੱਥੇ ਫਿਰ ਮੈਂ ਕਿਹਾ ਚੱਲ ਬਿੜਕ ਰਹਿੰਦੀ ਹੈਗੀ, ਦੇਖ ਆਪਣੀ ਬਾੜੀ ਹੈਗੀ, ਫਿਰ ਕਈ ਵਾਰੀ ਪਸ਼ੂ ਆ ਜਾਂਦੇ ਨੇ ਸੁੰਨੇ, ਫਿਰ ਮੈਂ ਕਿਹਾ ਇਹ ਖਰਾਬ ਕਰ ਜਾਣਗੇ ਬਾੜੀ।
ਤੇ ਬੇਬੇ ਪੈਨਸ਼ਨ ਕਢਾ ਲਈ ਤੂੰ?
ਹਾਂ ਪਿੱਠਲ ਮੈਂ ਕਢਾ ਲਈ ਭਾਈ।
ਫਿਰ ਤੂੰ ਬੇਬੇ ਮੈਨੂੰ ਫੜਾ ਹੀ ਦਿੰਦੀ ਪੈਸੇ।
ਮੈਂ ਕਿਹਾ ਤੂੰ ਗਈ ਮੈਂ ਤੈਨੂੰ ਉਦੋਂ ਫੜਾ ਦੂੰਗੀ।
ਆਈ ਸੀ ਬੇਬੇ, ਮੈਂ ਨਾ ਹੁਣ ਪਰਸ ਚ ਪਾ ਲੈਂਦੀ, ਜੇ ਹਰਪ੍ਰੀਤ ਨੂੰ ਪਤਾ ਲੱਗਾ ਕਿਤੇ ਸਕੀਮ ਫੇਲ ਨਾ ਹੋ ਜੇ।
ਨਹੀਂ ਨਹੀਂ ਸਕੀਮ ਆਈ ਕੀ ਫੇਰ ਹੁੰਦੀ ਆ, ਮੈਂ ਤਾਂ ਲਕੋ ਤੇ ਲਿਆ ਕੇ ਹਾਂ ਭਾਈ ਨੇ ਇੱਥੇ ਢੋਲ ਚ ਧਰੇ।
ਅੱਛਾ, ਇੱਥੇ ਲਿਆ ਕੇ ਧਰਤੇ।
ਹਾਂ ਇੱਥੇ ਲਿਆਂਦੇ, ਮੈਂ ਤਾਂ ਫਿਰ ਉੱਥੇ ਮੈਂ ਕਿਹਾ ਮੈਂ ਗਈ ਪਰ ਉਧਰ ਹੀ ਫਿਰਦੀ ਆ, ਕੰਮ ਕਰਦੀ ਉਹ ਤਾਂ।
ਤੇ ਬੇਬੇ ਕਿੱਥੇ ਗਈ ਆ ਹਰਪ੍ਰੀਤ, ਕਿੱਥੇ ਗਈ ਆ?
ਹਾਂ
ਅੱਛਾ, ਆ ਤਾਂ ਬਾਬਾ ਤੂੰ ਬੈਠ ਜੀ ਚ ਬੈਠੀ ਆ, ਚੱਲ ਮੈਂ ਇਹਦੀ ਆ ਗਈ। ਜੇ ਮੈਂ ਗੇਟ ਵਿੱਚ ਦੀ ਆਉਂਦੀ ਤੇ ਉਹਨੂੰ ਸ਼ੱਕ ਹੋ ਜਾਂਦਾ।
ਫੇਰ ਪਤਾ ਲੱਗ ਜਾਂਦਾ ਨਾਲ ਤਾਂ ਉਹਨੂੰ, ਤਾਂ ਤਾਂ ਫਿਰ ਮੈਂ ਹੁਣ ਇੱਥੇ ਮੰਜਾ ਡਾਹ ਕੇ ਆਹ ਬਾਰ ਮੈਂ ਖੋਲ ਲਿਆ, ਆਹ ਬਾਰ ਮੈਂ ਡਾਤਾ।
ਚੱਲ ਚੱਲ ਠੰਡ ਆ ਬੇਬੇ, ਇੱਥੇ ਹੀ ਰਿਹਾ ਕਰ। ਲੈ ਬੇਬੇ, ਮੈਨੂੰ ਨਾ ਪੈਸੇ ਕੱਢ ਕੇ ਫੜਾ ਦੇ ਤੇ ਮੈਂ ਨਾ ਪਰਸ ਚ ਪਾ ਲੈਣੀ ਆ।
ਲੈ ਭਾਈ ਪਾਈ ਲੈ, ਕੀ ਪਤਾ ਫੇਰ ਐਵੇਂ ਹਨਾ ਉਹ ਆ ਜੇ ਫੇਰ ਉਹ ਹੋ ਜਾਂਦਾ ਹੈਗਾ।
ਹਾਂ, ਐਵੇਂ ਫਿਰ।
ਤੈਨੂੰ ਪਤਾ ਨਹੀਂ ਪਹਿਲਾਂ ਮੈਨੂੰ ਆਦੀ ਮੈਨੂੰ ਦੇ ਦੇ ਪੇਚਣ, ਆਦੀ ਮੈਂ ਤਾਂ ਗੀਜ਼ਰ ਲਿਆਉਣਾ ਪੁੱਤ, ਪਤਾ ਨਹੀਂ ਹੁੰਦਾ ਕੀ ਪਤਾ ਲੱਗ ਗਿਆ ਕੀ ਮੈਂ ਤੇਰੇ ਨਾਲ ਫੋਨ ਤੇ ਗੱਲ ਕਰਦੀ ਜੀ, ਉਹਦੇ ਕੰਨ ਬਲੇਲ ਪਈਗੀ।
ਅੱਛਾ, ਪਰੇ ਬਾਗੀ।
ਨਾ ਪਰੇ ਭਾਗੀ ਭਾਈ, ਹੁਣ ਤਾਂ ਹੈ ਹੀ ਨਹੀਂ ਮੇਰੇ ਕੋਲ।
ਹੈਂ, ਇਹੋ ਜੀ ਗੱਲ ਕਰਨੀ ਹੈ।
ਅੱਛਾ, ਮੈਂ ਤੈਨੂੰ ਐਂ ਕਹਿੰਦੀ ਸੀ ਬੇਬੇ, ਤੈਨੂੰ ਪੈਨਸ਼ਨ ਮਿਲ ਗਈ?
ਹਾਂ ਪੁੱਤ ਮਿਲ ਗਈ ਅੱਜ।
ਅੱਛਾ, ਤੂੰ ਐਂ ਕਰ, ਮੈਨੂੰ ਨਾ ਤੇਰੀ ਪੈਨਸ਼ਨ ਦੇ ਦੇ ਤੇ ਮੈਂ ਨਾ ਮਸ਼ੀਨ ਲੈਣੀ ਆ ਕੱਪੜੇ ਸਿਉਣ ਵਾਲੀ, ਤੇ ਥੋੜੇ ਜਿਹੇ ਰੁਪਈਏ ਘੱਟਦੇ ਨੇ ਵਿੱਚੋਂ।
ਫੇਰ ਭਾਈ ਜਾਂਦਾ ਤੂੰ ਅੱਜ ਹੀ ਆ ਜਾ, ਫੇਰ ਲੈ ਜਾ। ਤੇ ਮੈਂ ਤਾਂ ਪੰਜ ਮਹੀਨਿਆਂ ਦੀ ਇਕੱਠੀ ਪੇਠਣ ਲਿਆਈਆਂ ਕਢਾ ਕੇ।
ਇਕੱਠੀ ਲਈ ਆ ਬੇਬੇ?
ਹਾਂ
ਐਵੇਂ ਨਾ ਤੂੰ ਪੈਸੇ ਪੂਸੇ ਖਰਾਬ ਕਰਦੀ, ਕਿਤੇ ਕਿਸੇ ਨੂੰ ਦੇ ਨਾ ਦੇਈਂ। ਚੰਗਾ ਮੈਂ ਆਉਣੀ ਆ, ਤੇ ਮੈਨੂੰ ਫੜਾ ਦੀ ਪੈਸੇ, ਮੈਂ ਤਾਂ ਤੇਰੇ ਪੈਸੇ ਸਾਂਭ ਕੇ ਰੱਖਦੀ ਹੁੰਨੀ ਆ।
ਨਾ ਕੋਈ ਨਾ, ਮੈਂ ਤਾਂ ਪੰਜ ਮਹੀਨਿਆਂ ਦੀ ਲਿਆਈਆਂ, ਚੰਗਾ ਵਧੀਆ ਹੋ ਗਿਆ ਚੱਲ ਤਾਂ ਫੋਨ ਲਾ ਲਿਆ। ਤੇ ਜੇ ਨਹੀਂ ਫਿਰ ਮੈਂ ਹੋਰ ਪਾਸੇ ਚਲਾ ਦਿੰਦੀ, ਜੇ ਮੰਗ ਲੈਂਦੇ ਮੈਂ ਇੰਨੀ ਇਹਨਾਂ ਨੂੰ ਦੇ ਦਿੰਦੀ।
ਹਾਂ
ਚਲ ਵਧੀਆ ਤਾਂ ਮੈਨੂੰ ਪੁੱਛ ਲਿਆ, ਹੁਣ ਮੈਂ ਕਿਸੇ ਨੂੰ ਨਹੀਂ ਦਿੰਦੀ, ਤੇ ਤੂੰ ਆ ਜਾ ਤੇ ਆਪਦੀ ਲੈ ਜਾ ਫੜ ਕੇ ਪਿਲਛਣ।
ਚੱਲ।
ਅੱਛਾ ਅੱਛਾ, ਮਾਮਾ ਧੀਆਂ ਦੀਆਂ ਆਹ ਗੱਲਾਂ ਹੁੰਦੀਆਂ ਵੀ ਤੂੰ ਪ੍ਰਸ਼ਨ ਕਢਾ ਲਈ ਮਾਂ ਤੇ ਮੈਂ ਲੈਣ ਆਉਣੀ ਆ। ਦੇਖ ਲੈ ਕਿੱਡੀ ਚਲਾਕ ਹੈ ਨੀ ਬੁੜੀ, ਮੈਨੂੰ ਕਹਿੰਦੀ ਪੰਜ ਮਹੀਨੇ ਹੋ ਗਏ ਪੁੱਤ ਮੈਨੂੰ ਤਾਂ ਮਿਲੀ ਨਹੀਂ, ਜਦੋਂ ਮਿਲੀ ਮੈਂ ਤੈਨੂੰ ਦੇ ਦੂੰ, ਤੇ ਸੱਦ ਲਈ ਕੁੜੀ ਫੋਨ ਕਰਕੇ। ਹੈਂ, ਦੇਖ ਲੈ ਰਿਕਾਰਡਿੰਗ ਤਾਂ ਹੁਣ ਮੈਂ ਲਈ ਸੁਣ। ਇਹ ਤਾਂ ਕਿੰਨੇ ਟਾਈਮ ਦੀਆਂ ਗੱਲਾਂ ਕਰੀਆਂ, ਮੈਂ ਤਾਂ ਮੁੜ ਕੇ ਗੌਰ ਹੀ ਨਹੀਂ ਕਰੀ। ਬੇਬੇ ਉਧਰੋਂ ਬਾਹਰ ਡਾਈ ਬੈਠੀ ਐ ਤੋਂ ਐ ਨਹੀਂ ਪਤਾ ਕੁੜੀ ਤਾਂ ਆ ਕੇ ਲੈ ਕੇ ਉੱਡ ਗਈ ਹੋਵੇ। ਦੇਖਾਂ ਤਾਂ ਸਹੀ ਜਾ ਕੇ, ਪਤਾ ਤਾਂ ਕਰਾਂ ਵੀ ਹੈਗੀਆਂ ਕਿ ਨਹੀਂ।
ਲੈ ਫੜਾ ਬੇਬੇ, ਸ਼- ਜਰਕਦੇ ਨੇ ਪੈਸੇ ਫੜਾ।
ਲੈ ਲੈ ਭਾਈ, ਲੈ ਭਾਈ, ਲੈ ਫੜ।
ਕਾਦੇ ਚ ਪਾਈ ਬੈਠੀ ਆ?
ਭਾਈ ਚਾ ਭਾਈ ਝੋਲੇ ਕੀ ਹੈ?
ਅੱਛਾ, ਆ ਗੱਲਾਂ ਹੁੰਦੀਆਂ ਆਹਾ।
ਹਾਂ, ਲੈ ਫੜਾ ਬੇਬੇ। ਬੂ ਮੈਂ ਮਰ ਜਾ, ਕਿੱਧਰੋਂ ਆ ਗਈ?
ਹਾਂ ਨਾ ਬੇਬੇ, ਮੈਨੂੰ ਤਾਂ ਤੂੰ ਕਹਿੰਦੀ ਸੀ ਕਿ ਪੰਜ ਮਹੀਨੇ ਹੋ ਗਏ ਮੈਨੂੰ ਪੈਨਸ਼ਨ ਮਿਲੀ ਨਹੀਂ, ਤੇ ਆ ਕੁੜੀ ਨੂੰ ਇੱਥੇ ਅੰਦਰ ਹੀ ਸੱਦੀ ਬੈਠੀ ਐ।
ਇਹ ਤਾਂ ਭਾਈ ਫੜਾ ਕੇ ਗਈ ਸੀ ਮੈਨੂੰ ਵਿਚਾਰੀ, ਕਿੰਨੇ ਚਿਰ ਦੀ ਸਮਾ ਕੇ ਗਈ ਸੀ। ਇਹ ਤਾਂ ਇਸੇ ਦੇ ਪੈਸੇ ਨੇ, ਇਸੇ ਦਾ ਸਭ ਕੁਝ ਹੈਗਾ।
ਇਹ ਤਾਂ ਮੇਰੀ ਨੇ ਪੈਸੇ, ਬੇਬੇ ਨੂੰ ਤਾਂ ਪਿਲਸਣ ਮਿਲੀ ਨਹੀਂ।
ਤੂੰ ਚਲਾਕੀਆਂ ਛੱਡ ਦੇ। ਮੈਂ ਜਦੋਂ ਤੈਨੂੰ ਫੋਨ ਲਾ ਕੇ ਦਿੱਤਾ ਨਾ, ਫੋਨ ਕੱਟ ਕੇ ਰਿਕਾਰਡਿੰਗ ਤੇ ਲਾ ਕੇ ਦਿੱਤਾ ਸੀ, ਰਿਕਾਰਡਿੰਗ ਸੁਣ ਕੇ ਆਈਆਂ ਸਾਰੀ।
ਦੇਖ ਲੈ ਲੈ ਤੇਰੀ ਚੰਗੀ ਗੱਲ
ਹਾਂ,
ਭਾਈ ਇਹ ਭਾਈ ਜੇ ਜਵਾਕਾਂ ਦੀ ਸਲਾਮੀ ਬਣੀ
ਆ ਫਿਰ।
ਅੱਛਾ
ਨਾ ਤੇਰੀ ਚੰਗੀ ਗੱਲ ਆ, ਦੋਨੇ ਮਾਵਾਂ ਧੀਆਂ ਦੀਆਂ ਗੱਲਾਂ ਸੁਣਦੀਆਂ, ਜੇ ਅਸੀਂ
ਹੋਈ ਸੀ।
ਨਾ ਮੈਂ ਮੇਰੀ ਤਾਂ ਮਾੜੀ ਗੱਲ ਆ, ਤੇਰੀ ਬੜੀ ਚੰਗੀ ਗੱਲ ਹੈ ਜਿਹੜੀ ਚੋਰੋਂ ਪੈਨਸ਼ਨ ਲੈਣ ਆ ਗਈ ਬੁੜੀ ਤਾਂ।
ਸੁਣ ਗਏ ਤੇਰੀਆਂ।
ਪਿੱਠ ਤਾਂ ਭਾਈ ਮੇਰੀ ਮਿਲੀ ਨਹੀਂ, ਪਿੱਠ ਕਿੱਥੇ ਮਿਲੀ?
ਲੈ ਮੇਰੀ ਮਾਂ ਦੀ ਪਿਲਸਣ ਹੈਗੀ।
ਐ ਤੇ ਜਵਾਕਾਂ ਦੇ ਪੈਸੇ ਐ, ਤੇਰੇ ਸਲਾਮੀ ਦੇ ਪੈਸੇ ਐ ਜਵਾਕਾਂ ਦੀ ਦੇ।
ਕਿਉਂ ਡਰੀ ਜਾਨੀ ਆ ਬੇਬੇ?
ਚਲਾਕੀਆਂ ਜੀਆਂ ਨਾ ਕਰ। ਆ ਵਿੱਚ ਰਿਕਾਰਡਿੰਗ ਦੇ ਨਾ ਤੇਰੀ ਧੀ ਨੂੰ ਤਾਂ ਪਤਾ ਵੀ ਰਿਕਾਰਡਿੰਗ ਕੀ ਹੁੰਦੀ ਹੈ, ਤੂੰ ਤਾਂ ਅਨਪੜ੍ਹ ਆਂ, ਤੈਨੂੰ ਤਾਂ ਨਹੀਂ ਪਤਾ। ਤੈਨੂੰ ਤਾਂ ਪਤਾ ਹੈ।
ਚੱਲ ਕੋਈ ਨੀ, ਉਰੇ ਫੜਾ ਪੈਸੇ ਤੂੰ ਬੇਬੇ ਦੇ।
ਐ ਕਿਵੇਂ ਫੜਾ ਦਿਆਂ ਬੇਬੇ ਦੇ ਪੈਸੇ?
ਲੈ ਦੇਖ ਲੈ ਬੇਬੇ, ਇਹ ਤਾਂ ਐ ਖੋ ਕੇ ਖੜ ਗਈ ਤੇਰੇ ਪੈਸੇ, ਇੰਨਾ ਰੋਬ ਮਾਰਦੀ ਐ।
ਵੇ ਭਾਈ ਇਹ ਤਾਂ ਭਾਈ ਪੁੱਛਣੇ ਤਾਂ ਮੈਂ ਹੀ ਨਹੀਂ ਬੋਲਦੀ।
ਬੇਬੇ ਦੇਖ, ਰੋਟੀ ਮੈਥੋਂ ਖਾਣੀ ਹੈ ਕਿ ਆਦੀ ਧੀ ਤੋਂ ਖਾਣੀ ਹੈ, ਦੱਸ ਦੇ।
ਇਹ ਵੀ ਭਾਈ ਧੀ ਆ ਫਿਰ ਮੇਰੀ, ਇਹਦਾ ਵੀ ਘੱਟ ਹਿੱਸਾ ਹੈਗਾ, ਸਭ ਕੁਝ ਹੈਗਾ ਗਾ।
ਤੇ ਫਿਰ ਭਾਈ ਮੈਂ ਮੈਂ ਵੀ ਨੂੰਹ ਆ, ਮੇਰਾ ਵੀ ਹਿੱਸਾ ਘਰ ਚ ਤਾਂ ਅੱਧੀ ਅੱਧੀ ਦੇ ਦਿੰਦੀ ਦੋਨਾਂ ਨੂੰ।
ਲੈ ਅੱਧੇ ਦੀ ਦੇ ਦੇ, ਚੱਲ ਕੋਈ ਨਾ ਫਿਰ ਜੇ ਇਹਨੂੰ ਦੇਤੀ ਫਿਰ ਕੀ ਹੋ ਗਿਆ? ਜੇ
ਚੱਲ ਐ ਕਰੀ ਬੇਬੇ।
ਅੱਛਾ ਨਾ ਤੇਰੀ ਧੀ ਨੂੰ ਤਾਂ ਮਸ਼ੀਨ ਜ਼ਰੂਰੀ ਹੋ ਗਈ।
ਹੁਣ ਹੁਣ ਤੈਨੂੰ ਦੇ ਦੂਗੀ ਪਿੱਛਣਾ।
ਮੈਂ ਬੇਬੇ ਨੂੰ ਆਖਿਆ ਸੀ, ਬੇਬੇ ਆਪਾਂ ਗੀਜ਼ਰ ਲਵਾਉਣਾ ਬਾਹਰ ਚ ਰਸੋਈ ਚ, ਮੈਨੂੰ ਦੇ ਦੀ ਪੈਨਸ਼ਨ। ਮੈਨੂੰ ਕਹਿੰਦੀ ਪੰਜ ਮਹੀਨੇ ਹੋ ਗਏ ਮਿਲ ਗਈ ਨਹੀਂ।
ਨਾ ਹੁਣ ਫਿਰ ਤੁਸੀਂ ਬੇਬੇ ਦੇ ਪੈਸਿਆਂ ਦੇ ਗੀਜ਼ਰ ਲਵਾਉਂਗੇ?
ਨਾ ਫਿਰ ਤੂੰ ਬੇਬੇ ਦੇ ਪੈਸਿਆਂ ਦੀ ਮਸ਼ੀਨ ਲਿਆਏਂਗੀ?
ਮੇਰੀ ਤਾਂ ਮਾਂ, ਮੈਂ ਤਾਂ ਮੰਗ ਸਕਦੀ ਆ, ਮੈਂ ਹੋਰ ਕੀ ਤੋਂ ਮੰਗਾ ਫਿਰ?
ਨਾ ਤੇਰੇ ਕਿਹੜਾ ਫਿਰ ਅੱਗ ਲੱਗੀ ਆ ਘਰੇ, ਵਾਧੂ ਕੁਝ ਭਰ ਕੇ ਤੈਨੂੰ ਪਿਆ ਹੈ।
ਜੇ ਤੈਨੂੰ ਇੰਨੇ ਸ਼ੌਂਕ ਆ ਨਾ ਗੀਜ਼ਰ ਲਵਾਉਣ ਦਾ, ਜਾ ਕੇ ਆਪਦੀ ਮਾਂ ਤੋਂ ਮੰਗ। ਤੇਰੀ ਮਾਂ ਨੂੰ ਕਿਹੜਾ ਪੈਨਸ਼ਨ ਨਹੀਂ ਮਿਲਦੀ?
ਮੈਂ ਤਾਂ ਮੰਗਦੀ ਨਹੀਂ, ਨਹੀਂ ਮੈਂ ਤੇਰੇ ਵਰਗੀ ਨਹੀਂ ਵੀ ਆਪਣੀਆਂ ਭਰਜਾਈਆਂ ਮੂਹਰੇ ਆਪਦੀ ਮਾਂ ਨੂੰ ਉਹੀ ਗੱਲ ਨੀਵੀਂ ਕਰੂੰਗੀ।
ਆਹੋ, ਤੂੰ ਤਾਂ ਸੱਸ ਤੋਂ ਖੋਹਣ ਗਿੱਜੀ ਆ ਪਿਲਸਣਾ, ਮਾਂ ਤੋਂ ਕਾਹਨੂੰ ਮੰਗਦੀ ਆ ਤੂੰ?
ਹਾਂ, ਮੈਂ ਤਾਂ ਗਿੱਜੀ ਆ, ਮੈਂ ਤਾਂ ਮੰਗਦੀ ਨਹੀਂ ਆਦੀ ਮਾਂ ਤੋਂ, ਮੈਂ ਤਾਂ ਸੱਸ ਤੋਂ ਲੂੰ ਜਿੱਥੇ ਹੱਕ ਹੈ, ਜਿੱਥੇ ਤੇਰਾ ਹੱਕ ਹੈ ਤੂੰ ਲੈ ਲਾ ਦੀ ਸੱਸ ਤੋਂ ਜਾ ਕੇ।
ਹਾਂ, ਕਿਉਂ ਲੈ ਲੈ ਸੱਸ ਤੋਂ? ਮੈਂ ਤਾਂ ਆਪਦੀ ਮਾਂ ਜਿਹੜੇ ਇੰਨੀ, ਤੂੰ ਮੇਰੀ ਗੱਲ ਸੁਣ, ਜੇ ਤੈਨੂੰ ਇੰਨੀ ਇੰਨੀ ਅਣਖ ਆ ਨਾ ਤੈਨੂੰ, ਜਾ ਕੇ ਆਪਦੀ ਮਾਂ ਤੋਂ ਮੰਗ ਲੈ, ਜਾ ਵਗ ਜਾ।
ਸੱਸ ਨੂੰ ਜੇ ਰੋਟੀ ਦਿੰਦੀ ਹੋਵੇਂਗੀ ਫੇਰ ਹੀ ਲਵੇਂਗੀ। ਹਾਂ ਨਾ ਤੂੰ ਦੂਜੇ ਨਾਲ ਕਰੋ ਲੜਾਈ ਹੈ, ਸੱਸ ਆਪ ਰੱਖਣਾ ਨਾਲ।
ਨਾ ਸਾਥੋਂ ਨੀ ਕਿਸੇ ਨੂੰ ਨਾਲ ਰੱਖੀਦਾ। ਬੇਬੇ, ਪੈਸੇ ਦਵਾਉਣੇ ਆ ਤਾਂ ਦਵਾ ਦੇ।
ਮੈਂ ਤਾਂ ਪੈਸੇ ਦਿੰਦੀ ਨਹੀਂ।
ਹਰਪ੍ਰੀਤ ਫੜਾ ਦੇ ਭਾਈ, ਇਹਦੇ ਜਵਾਕਾਂ ਦੇ ਪੈਸੇ ਨੇ।
ਮੈਂ ਤੂੰ ਟੇਕ ਕੇ ਬਹਿ ਜਾ ਜਵਾਕਾਂ ਦੇ ਪੈਸੇ ਨਾ, ਚੁੱਪ ਕਰਕੇ ਤੂੰ ਵੀ ਨਾਲ ਹੀ ਤੁਰ ਜਾ ਤੇਰੀ ਕੁੜੀ ਦੇ।
ਬੇਬੇ ਮੇਰੀ ਗੱਲ ਸੁਣ, ਆਪਾਂ ਥਾਣੇ ਚੱਲਦੇ ਆਂ, ਤੂੰ ਥਾਣੇ ਰੱਟ ਲਿਖਾ ਕੇ ਆ ਵੀ ਤੇਰੀ ਨੂੰਹ ਤੇਥੋਂ ਪੈਸੇ ਖੋਹੰਦੀ ਆ।
ਐਂ ਕਰੋ, ਦੋਨੇ ਚਲੋ ਮਾਮਾ ਧੀਆਂ, ਚਲੋ ਆ ਜਾਓ, ਟੱਪ ਲੈ, ਚੱਲ ਚੱਲ ਟੱਪੋ ਟੱਪੋ ਦੋਨੇ ਮਾਮਾ ਧੀਆਂ ਜਾਓ।
ਚੱਲ ਆ ਜਾ ਬੇਬੇ, ਰਹੀ ਨਾ ਤੂੰ ਹੁਣ ਇੱਥੇ। ਚੋਰ ਨਾ ਹੋਵੇ ਤਾਂ ਕਿਸੇ ਥਾਂ ਦੀ ਭੁੱਖੜ ਨੇ ਸਾਰੇ ਪੈਸੇ ਖੋਹ ਲਏ ਮਾੜੀ ਨੀਤ ਵਾਲੀ ਨੇ।
ਚੋਰਨੀ ਤਾਂ ਤੂੰ ਐ, ਚੋਰੀ ਕਰਨ ਆਈ ਸੀ। ਨਾ ਚੋਰਨੀ ਹੈ ਜੇ ਮੈਂ ਆ ਕਿ ਤੂੰ ਐ ਜਿਹੜੀ ਪੈਨਸ਼ਨ ਲੈਣ ਆਈ ਸੀ ਬੁੜੀ ਦੀ।
ਆ ਮੇਰੀ ਮਾਂ ਤੋਂ ਵਿਚਾਰੀ ਤੋਂ ਗਰੀਬਣੀ ਤੋਂ ਖੋ ਖੋ ਖਾਈ ਜਾਂਦੀ ਆ, ਆਪਦੇ ਢਿੱਡ 'ਚ ਪਾਈ ਜਾਂਦੀ ਆ।
ਮੈਂ ਤਾਂ ਖਾਊਂਗੀ, ਮੇਰੀ ਸੱਸ ਹੈ, ਲੈ ਜਾ, ਦੇਖੂੰ ਕਿੰਨਾ ਕੁ ਚਿਰ ਰੱਖੇਂਗੀ, ਉਮਰ ਕਢਾ ਦੀ ਹੁਣ ਇਹਦੀ।
ਕੋਈ ਨਾ ਕੋਈ ਨਾ ਖਾ ਲਾ, ਹਾਂ ਪੈਸਾ ਨਾ ਕਿਹੜਾ ਤੇਰੀ ਕੋਠੀ ਪੈ ਜੂਗੀ, ਮਾੜੀ ਨੀਤ ਵਾਲ ਕੇ ਭੁੱਖ ਗਏ।
ਨਾ ਫਿਰ ਤੇਰੀ ਕੋਠੀ ਪੈਂਦੀ ਸੀ, ਵੱਡੀਆਂ ਚਲਾਕ ਫਿਰ ਗਲੀ ਪੈ ਜਾਂਦੀਆਂ ਆ। ਹੁਣ ਆ ਜੂਗੀ ਗੇੜਾ ਖਾ ਕੇ, ਉੱਤੇ ਤਾਏ ਕੇ ਘਰੇ ਛੱਡ ਜੂਗੀ ਕਰਕੇ ਗੱਲਾਂ, ਲੈ ਕੇ ਜਾਏਂਗੀ ਤੂੰ ਪਾਰ ਲਾਏਂਗੀ। ਦੇਖ ਲਾ, ਮੈਂ ਇੰਨਾ ਪੈਸੇ ਲੈ ਕੇ ਨੀ ਬੁੜੀ ਢੋਲ ਚ ਲੁਕੋਈ ਬੈਠੀ। ਉਹ ਤਾਂ ਜੇ ਮੈਂ ਨਾ ਕਿਤੇ ਰਿਕਾਰਡਿੰਗ ਲਾਈ ਹੁੰਦੀ, ਨਾ ਸੁਣਦੀ, ਮੈਨੂੰ ਤਾਂ ਪਤਾ ਹੀ ਨਾ ਲੱਗਦਾ ਕਾਸੇ ਦਾ। ਕੋਈ ਨਹੀਂ, ਦਿੰਨੀ ਆ ਮੈਂ ਤੁਹਾਨੂੰ ਪੈਸੇ।